ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੂਰ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸਵਾਮੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਜਗਤ ਸੁਆਮੀ ਸ਼ਬਦ ਅਵਤਾਰ ਸਤਿਗੁਰੂ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਦੀਨ ਦੁਨੀ ਦੇ ਮਾਲਕ ਸਤਿਗੁਰੂ ਧੰਨ ਹਨ, ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਐਸੇ ਸਤਿਗੁਰਾਂ ਨੂੰ ਧੰਨ ਆਖਿਆਂ ਖਾਲਸਾ ਜੀ ਮੁਖ ਪਵਿੱਤਰ ਹੁੰਦਾ ਹੈ, ਆਤਮਾ ਪਵਿੱਤਰ ਹੁੰਦੀ ਹੈ, ਕੀਤੇ ਹੋਏ ਪਾਪ ਨਾਸ ਹੋ ਜਾਂਦੇ। ਸੋ ਆਪਾਂ ਸਭ ਜਾਣਦੇ ਹਾਂ ਕਿ ਜਿਵੇਂ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦਾ ਸ਼ਹੀਦੀ ਦਿਹਾੜਾ ਆ ਰਿਹਾ ਖਾਲਸਾ ਜੀ, 84 ਦੇ ਸ਼ਹੀਦਾਂ ਦਾ ਦਿਹਾੜਾ ਆ ਰਿਹਾ। ਆਪਾਂ ਸੋ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਜੀਵਨ ਤੇ ਝਾਤ ਮਾਰਨੀ ਹੈ। ਜਿੰਨੇ ਦਿਨ ਹੁਣ ਹੱਡ ਬੀਤੀਆਂ ਪਾਵਾਂਗੇ, ਸਤਿਗੁਰ ਕਿਰਪਾ ਕਰਨ, ਮਿਹਰਾਂ ਕਰਨ, ਤਰਸ ਕਰਨ ਸਤਿਗੁਰੂ ਜੀ। ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਖਾਲਸਾ ਜੀ, ਜਿੱਥੋਂ ਸ਼ਹੀਦੀ ਪਹਿਰੇ ਸ਼ੁਰੂ ਹੋਏ ਨੇ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਉਹਨਾਂ ਦੇ ਮੋਢੀ ਨੇ। ਸੋ ਸਤਿਗੁਰੂ ਜੀਆਂ ਦੇ ਜੀਵਨ ਉੱਤੇ ਝਾਤ ਮਾਰਾਂਗੇ। ਸਤਿਗੁਰੂ ਜੀ ਦੇ ਜੀਵਨ ਉੱਤੇ ਜੋ ਮਹਾਰਾਜ ਨੇ ਖੇਡਾਂ ਕੀਤੀਆਂ, ਕੈਸਾ ਪਰਉਪਕਾਰੀ ਜੀਵਨ ਮਹਾਰਾਜ ਸੱਚੇ ਪਾਤਸ਼ਾਹ ਦਾ, ਉਹਦੇ ਪਰਥਾਏ ਖਾਲਸਾ ਜੀ ਆਪਾਂ ਸਾਰੀ ਵਾਰਤਾ ਜਿਹੜੀ ਕਰਨੀ ਹੈ। ਜਿਵੇਂ ਖਾਲਸਾ ਜੀ ਮਹਾਰਾਜ ਧੰਨ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਨੇ ਪਰਉਪਕਾਰ ਕੀਤਾ ਸ੍ਰਿਸ਼ਟੀ ਉੱਤੇ, ਮਹਾਰਾਜ ਦੀ ਬਾਣੀ ਰਚੀ ਹੈ, ਸਤਿਗੁਰ ਸੱਚੇ ਪਾਤਸ਼ਾਹ ਨੂੰ ਸ਼ਬਦਾਵਤਾਰ ਪ੍ਰਗਟ ਕੀਤਾ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਮਹਿਮਾ ਕੀਤੀ ਨਹੀਂ ਜਾ ਸਕਦੀ ਖਾਲਸਾ ਜੀ। ਆਪ ਪ੍ਰਤੱਖ ਹਰ ਨੇ, ਆਪ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਰੂਪ ਨੇ ਸਤਿਗੁਰੂ ਜੀ। ਐਸੇ ਸਤਿਗੁਰਾਂ ਦੀ ਖਾਲਸਾ ਜੀ ਮਹਿਮਾ ਨਹੀਂ ਕੀਤੀ ਜਾ ਸਕਦੀ। ਇੱਕ ਜੀਭਾਂ ਨਾਲ ਕੀ ਮਹਾਰਾਜ ਦੀ ਮਹਿਮਾ ਕਰ ਸਕਦੇ ਹਾਂ? ਸੋ ਭਾਈ ਜਿੰਨਾ ਮਹਾਰਾਜ ਨੇ ਬਲ ਬਖਸ਼ਿਆ ਹੈ, ਉਸ ਪ੍ਰਕਾਰ ਆਪਾਂ ਮਹਾਰਾਜ ਦੀ ਮਹਿਮਾ ਕਰੀਏ, ਮਹਿਮਾ ਸਰਵਣ ਕਰੀਏ, ਤਾਂ ਜੋ ਸਤਿਗੁਰੂ ਸੱਚੇ ਪਾਤਸ਼ਾਹ ਸਾਡਾ ਵੀ ਪਾਰ ਉਤਾਰਾ ਕਰ ਸਕਣ। ਖਾਲਸਾ ਜੀ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਗੁਰਗੱਦੀ ਮਿਲੀ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਅਲੋਪ ਹੋਏ। ਪੰਚਮ ਪਾਤਸ਼ਾਹ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਗੱਦੀ ਤੇ ਬਿਰਾਜਮਾਨ ਹੋਏ। ਉਸ ਵੇਲੇ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਦੇ ਬਚਨ ਸਨ ਕਿ ਸੋਹਣਾ ਇਸ ਸਥਾਨ ਤੇ ਸਰੋਵਰ ਹੋਵੇ, ਜਿੱਥੋਂ ਖਾਲਸਾ ਜੀ ਸਾਰੇ ਸੰਸਾਰ ਦੇ ਲੋਕ ਸੁੱਖ ਪ੍ਰਾਪਤ ਕਰਨ। ਜਿਹਦੇ ਪਰਥਾਏ ਬਚਨ ਹੈ, ਰਾਮਦਾਸ ਸਰੋਵਰ ਨਹਾਤੇ, ਸਭ ਉਤਰੇ ਪਾਪ ਕਮਾਤੇ। ਜਾਂ ਖਾਲਸਾ ਜੀ ਇੱਕ ਹੋਰ ਸ਼ਬਦ ਹੈ, ਰਾਮਦਾਸ ਸਰੋਵਰ ਨੀਕਾ, ਜੋ ਨਹਾਵੈ ਸੋ ਕੁੱਲ ਤਰਾਵੈ, ਉਧਾਰ ਹੁਆ ਹੈ ਜੀ ਕਾ। ਸੋ ਐਸੇ ਪਰਉਪਕਾਰੀ ਸਤਿਗੁਰੂ ਜੀ ਜਿਨ੍ਹਾਂ ਦੇ ਵੱਡੇ ਅਸਥਾਨ ਖਾਲਸਾ ਜੀ, ਮਹਾਰਾਜ ਕਹਿੰਦੇ ਆ, ਦਰਬਾਰ ਸਾਹਿਬ ਦੇ ਸਰੋਵਰ ਵਿੱਚ ਜੇ ਕੋਈ ਇਸ਼ਨਾਨ ਕਰੇਗਾ, ਉਹਦੀਆਂ ਕੁੱਲਾਂ ਤਰ ਜਾਣਗੀਆਂ। ਇਹ ਮਹਾਰਾਜ ਸੱਚੇ ਪਾਤਸ਼ਾਹ ਦਾ ਬਚਨ ਹੈ। ਫਿਰ ਖਾਲਸਾ ਜੀ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦੱਸਣਾ ਕੀਤਾ, ਡਿਠੈ ਸਭੈ ਥਾਵ ਨਹੀਂ ਤੁਧ ਜੇਹਿਆ, ਬਦਹੋ ਪੁਰਖ ਬਿਧਾਤੇ ਤਾਂ ਤੂੰ ਸੋਹਿਆ। ਇਹੋ ਜਿਹਾ ਕੋਈ ਅਸਥਾਨ ਨਹੀਂ ਹੈ ਧਰਤੀ ਦੇ ਕਿਸੇ ਕੋਨੇ ਵਿੱਚ ਵੀ। ਇਹ ਅਕਾਲ ਪੁਰਖ ਸੱਚੇ ਪਾਤਸ਼ਾਹ ਦਾ ਜਿਹੜਾ ਸੱਚਖੰਡ ਹੈ ਖਾਲਸਾ ਜੀ, ਉਹਦਾ ਹੀ ਸਰੂਪ ਇਸ ਧਰਤੀ ਤੇ ਸੱਚਖੰਡ ਹੈ।
ਸੋ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਤਿਗੁਰੂ ਜੀ ਨੇ ਕਈ ਸਿੱਖਾਂ ਨੂੰ ਖਾਲਸਾ ਜੀ ਪ੍ਰਚਾਰ ਕਰਨ ਵਾਸਤੇ ਭੇਜਿਆ। ਉਹਨਾਂ ਵਿੱਚ ਇੱਕ ਭਾਈ ਸਾਹਿਬ ਸਨ, ਭਾਈ ਜੀ ਭਾਈ ਕਲਿਆਣਾ ਜੀ। ਉਹ ਵੀ ਖਾਲਸਾ ਜੀ ਜਦੋਂ ਮੰਡੀ ਰਿਆਸਤ ਦੇ ਰਾਜਿਆਂ ਵੱਲ ਪ੍ਰਚਾਰ ਕਰਦੇ ਸਿੱਖੀ ਦਾ, ਤੇ ਉੱਥੋਂ ਦੇ ਜਿਹੜਾ ਰਾਜਾ ਸੀ ਉਹ ਸ਼ਰਧਾਵਾਨ ਹੋਇਆ, ਸਤਿਗੁਰੂ ਜੀ ਦੇ ਬਚਨ ਸੁਣੇ, ਸਤਿਗੁਰੂ ਜੀ ਦੀ ਮਹਿਮਾ ਸੁਣੀ ਤੇ ਭਾਈ ਕਲਿਆਣਾ ਜੀ ਦੇ ਨਾਲ ਖਾਲਸਾ ਜੀ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਤੇ ਆਇਆ। ਜਦੋਂ ਮਹਾਰਾਜ ਦੇ ਦਰਸ਼ਨ ਮੇਲੇ ਕੀਤੇ ਸਤਿਗੁਰੂ ਜੀਆਂ ਦੇ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਉਸ ਵੇਲੇ ਤਖਤ ਤੇ ਸਜੇ ਹੋਏ, ਸੰਗਤ ਬਾਣੀ ਪੜ੍ਹਦੀ ਹੋਈ। ਖਾਲਸਾ ਜੀ ਉਸ ਵੇਲੇ ਕੀਰਤਨ ਚੱਲਦਾ ਪਿਆ ਸੀ। ਦੱਖਣੀ ਓੰਕਾਰ ਦੀ ਬਾਣੀ ਵਿੱਚੋਂ ਮਹਾਰਾਜ ਦੇ ਬੋਲ ਸਨ। ਉਹ ਖਾਲਸਾ ਜੀ ਰਾਗੀ ਸਿੰਘ ਪੜ੍ਹਦੇ ਪਏ ਸਨ, ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ। ਸੋ ਜਿਹੜਾ ਲੇਖ ਹੈ ਉਹ ਕਦੇ ਮਿਟਦਾ ਨਹੀਂ, ਜਿਹੜਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੇ ਇੱਕ ਵਾਰ ਮੱਥੇ ਤੇ ਲਿਖ ਦਿੱਤਾ ਉਹ ਕਦੇ ਵੀ ਮਿਟਦਾ ਨਹੀਂ। ਤੇ ਖਾਲਸਾ ਜੀ ਜਿਹੜਾ ਉਹ ਰਾਜਾ ਸੀ ਉਹਦੇ ਮਨ ਵਿੱਚ ਸ਼ੰਕਾ ਆਈ ਵੀ ਜੇ ਮੱਥੇ ਉੱਤੇ ਲਿਖਿਆ ਲੇਖ ਮਿਟਣਾ ਨਹੀਂ ਤੇ ਫਿਰ ਗੁਰੂ ਦੀ ਸ਼ਰਨ ਆਉਣ ਦਾ ਕੀ ਫਾਇਦਾ, ਗੁਰੂ ਦੀ ਸ਼ਰਨ ਆਇਆਂ ਦਾ ਕਾਹਦਾ ਫਾਇਦਾ ਜੇ ਸਾਡੇ ਪਾਪ ਹੀ ਨਹੀਂ ਮਿਟਣੇ। ਸੋ ਇਹ ਮਨ ਵਿੱਚ ਸ਼ੰਕਾ ਆਈ ਤੇ ਸਤਿਗੁਰੂ ਜੀ ਦੇ ਚਰਨ ਪਰਸ ਕੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਜੇ ਅਕਾਲ ਪੁਰਖ ਵਾਹਿਗੁਰੂ ਨੇ ਸਾਡੇ ਮੱਥੇ ਉੱਤੇ ਲਿਖ ਦਿੱਤਾ ਹੈ ਵੀ ਅਸੀਂ ਆਹ ਭੋਗਣਾ ਹੈ, ਤੇ ਫਿਰ ਗੁਰੂ ਦੀ ਸ਼ਰਨ ਆਉਣ ਦਾ ਕੀ ਫਾਇਦਾ? ਜੇ ਪਤਾ ਹੀ ਹੈ ਬੰਦੇ ਨੂੰ ਵੀ ਆਪਣੇ ਲੇਖਾਂ ਦਾ ਲਿਖਿਆ ਸਾਨੂੰ ਭੋਗਣਾ ਹੀ ਪੈਣਾ ਹੈ, ਫਿਰ ਗੁਰੂ ਦਾ ਕੀ ਫਾਇਦਾ, ਗੁਰੂ ਦਾ ਕੀ ਰੋਲ ਹੈ? ਉਸ ਵੇਲੇ ਸਤਿਗੁਰੂ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਹਿਣਾ ਕੀਤਾ, ਰਾਜਾ ਜੀ ਇੱਥੇ 3 ਦਿਨ ਠਹਿਰੋ, ਤੁਹਾਨੂੰ ਅਕਾਲ ਪੁਰਖ ਵਾਹਿਗੁਰੂ ਜੀ ਆਪਣੇ ਆਪ ਖੇਡ ਵਰਤਾ ਕੇ ਵਿਖਾ ਦੇਣਗੇ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਆਪ ਤੁਹਾਨੂੰ ਵਿਖਾ ਦੇਣਗੇ। ਸੋ ਖਾਲਸਾ ਜੀ ਰਾਜਾ ਮਹਾਰਾਜ ਦੇ ਦਰਸ਼ਨ ਮੇਲੇ ਕਰਕੇ, ਲੰਗਰ ਪ੍ਰਸ਼ਾਦਾ ਛਕ ਕੇ, ਸਤਿਗੁਰ ਦੇ ਘਰ ਸੇਵਾ ਕਰਕੇ ਤੇ ਆਪਣੇ ਡੇਰੇ ਤੇ ਚਲਾ ਗਿਆ। ਜਾ ਕੇ ਰਾਤ ਨੂੰ ਆਰਾਮ ਕੀਤਾ, ਦੋ ਪਹਿਰ ਰਾਤ ਗਈ ਤੇ ਰਾਤ ਨੂੰ ਖਾਲਸਾ ਜੀ ਸੁਪਨਾ ਆਉਂਦਾ ਹੈ ਕਿ ਆਪਣੇ ਰਾਜ ਭਾਗ ਦਾ ਜਿੱਥੇ ਜਿੱਥੇ ਰਾਜ ਕਰਦਾ ਸੀਗਾ ਪਹਾੜੀ ਰਿਆਸਤ ਦੇ ਵਿੱਚ, ਮੰਡੀ ਰਿਆਸਤ ਦੇ ਵਿੱਚ ਰਾਜ ਕਰਕੇ ਬੁੱਢਾ ਹੋ ਗਿਆ, ਬੁੱਢਾ ਹੋਣ ਕਰਕੇ ਇਹਦੀ ਮੌਤ ਹੋ ਗਈ, ਸਾਰੇ ਲੋਕ ਰੋਂਦੇ। ਫਿਰ ਸੁਪਨੇ ਵਿੱਚ ਦਿਖਦਾ ਕਿ ਇਹਦਾ ਜਿਹੜਾ ਜਨਮ ਹੈ ਇੱਕ ਚੰਡਾਲ ਦੇ ਘਰ ਹੁੰਦਾ ਹੈ। ਚੰਡਾਲ ਦੇ ਘਰ ਦਾ ਇਹਨੂੰ ਜਨਮ ਪਤਾ ਲੱਗਦਾ, ਸਾਰੇ ਉਹ ਦਰਸ਼ਨ ਹੋ ਰਹੇ ਹੁੰਦੇ ਸੁਪਨੇ ਦੇ ਵਿੱਚ। ਖਾਲਸਾ ਜੀ ਉੱਥੇ ਉਮਰ ਭੋਗਦਾ, ਛੋਟਾ ਹੋ ਕੇ ਵੱਡਾ ਹੁੰਦਾ, ਵੱਡਾ ਹੋ ਕੇ ਵਿਆਹ ਹੋ ਜਾਂਦਾ, ਵਿਆਹ ਹੋਣ ਤੋਂ ਬਾਅਦ ਬੱਚੇ ਹੋ ਜਾਂਦੇ ਨੇ, ਵੱਡੇ ਹੋ ਜਾਂਦੇ ਨੇ, ਬੱਚਿਆਂ ਦੇ ਵਿਆਹ ਕਰ ਦਿੰਦਾ, ਪੋਤਰੀਆਂ ਪੁੱਤਾਂ ਦੀ ਵਿਆਹ ਕਰ ਦਿੰਦਾ, ਫਿਰ ਪੋਤਰੇ ਹੋ ਜਾਂਦੇ, ਪੋਤਰੀਆਂ ਹੋ ਜਾਂਦੀਆਂ, ਬੜਾ ਵੱਡਾ ਪਰਿਵਾਰ ਇਹਦਾ ਹੋ ਜਾਂਦਾ ਸੁਪਨੇ ਦੇ ਵਿੱਚ। ਤੇ ਆਖਰ ਨੂੰ ਸਾਰੀ ਉਮਰ ਭੋਗ ਕੇ ਚੰਡਾਲ ਦੇ ਘਰ ਇਹਦੀ ਮੌਤ ਹੋ ਜਾਂਦੀ। ਉਹ ਸਾਰਾ ਪਰਿਵਾਰ ਰੋਂਦਾ ਕੁਰਲਾਉਂਦਾ ਤੇ ਇਹਨੂੰ ਇੱਕ ਜਗ੍ਹਾ ਦੇ ਉੱਤੇ ਦੱਬ ਦਿੰਦੇ ਨੇ, ਧਰਤੀ ਵਿੱਚ ਦੱਬ ਦਿੰਦੇ ਨੇ। ਓਨੇ ਚਿਰ ਨੂੰ ਅੱਖ ਖੁੱਲ੍ਹ ਜਾਂਦੀ ਹੈ। ਅੱਖ ਜਦੋਂ ਖੁੱਲ੍ਹਦੀ ਹੈ ਖਾਲਸਾ ਜੀ ਡਰ ਜਾਂਦਾ ਵੀ ਇਹ ਮੇਰੇ ਨਾਲ ਕੀ ਹੋਇਆ, ਅੱਜ ਤੱਕ ਕੋਈ ਇਹੋ ਜਿਹਾ ਸੁਪਨਾ ਆਇਆ ਨਹੀਂ, ਇਹ ਸੁਪਨਾ ਮੈਨੂੰ ਕਿਉਂ ਆਇਆ, ਕੀ ਕਾਰਨ ਹੋ ਸਕਦਾ ਕਿ ਸਤਿਗੁਰੂ ਜੀ ਨੇ ਮੈਨੂੰ ਸੁਪਨਾ ਇਹ ਵਿਖਾਉਣਾ ਕੀਤਾ, ਕੀ ਕਾਰਨ ਹੋਵੇਗਾ ਵੀ ਇੱਦਾਂ ਦਾ ਸੁਪਨਾ ਕਿਉਂ ਆਇਆ। ਮਨ ਬਚਿੱਤੀ ਵਿੱਚ ਚਲਾ ਗਿਆ, ਚਿੰਤਾ ਝੋਰਾ ਲੱਗ ਗਿਆ। ਸਤਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਅਗਲੇ ਦਿਨ ਇਸ਼ਨਾਨ ਪਾਨ ਕਰਕੇ ਪਹੁੰਚਿਆ, ਸਤਿਗੁਰੂ ਜੀ ਨੂੰ ਉਪਹਾਰ ਭੇਟ ਕੀਤੇ ਜਿਹੜੇ ਲੈ ਕੇ ਆਇਆ ਸੀ, ਮਹਾਰਾਜ ਦੀ ਸੇਵਾ ਵਿੱਚ ਹਾਜ਼ਰ ਹੋਇਆ।
ਉਸ ਵੇਲੇ ਵੀ ਪੁੱਛਿਆ ਕੁਛ ਨਹੀਂ, ਮਹਾਰਾਜ ਸੱਚੇ ਪਾਤਸ਼ਾਹ ਨੂੰ ਪੁੱਛੇ ਕਿਵੇਂ ਵੀ ਮੇਰੇ ਨਾਲ ਕੀ ਹੋਇਆ। ਉਸ ਵੇਲੇ ਖਾਲਸਾ ਜੀ ਮਹਾਰਾਜ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਿਕਾਰ ਖੇਡਣ ਜਾਇਆ ਕਰਦੇ ਸਨ। ਹੁਣ ਖਾਲਸਾ ਜੀ ਇਹ ਗੱਲਾਂ ਲੋਕਾਂ ਨੂੰ ਨਹੀਂ ਪਤਾ। ਖਾਲਸਾ ਜੀ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਵੀ ਘੋੜੀ ਦੀ ਸਵਾਰੀ ਕਰਿਆ ਕਰਦੇ ਸੀ। ਸੋ ਪੰਜਵੇਂ ਪਾਤਸ਼ਾਹ ਮਹਾਰਾਜ ਵੀ ਸ਼ਿਕਾਰ ਤੇ ਚੱਲਦੇ ਤੇ ਖਾਲਸਾ ਜੀ ਉਸ ਵੇਲੇ ਸਤਿਗੁਰੂ ਜੀਆਂ ਨੇ ਨਾ ਇਹ ਰਾਜੇ ਨੂੰ ਵੀ ਕਹਿਣਾ ਕੀਤਾ ਵੀ ਸਾਨੂੰ ਸ਼ਿਕਾਰ ਕਰਕੇ ਵਿਖਾਓ ਜਿਵੇਂ ਤੁਸੀਂ ਕਰਦੇ ਹੋ। ਤੇ ਖਾਲਸਾ ਜੀ ਰਾਜਾ ਵੀ ਤਿਆਰ ਹੋ ਗਿਆ, ਘੋੜੇ ਤੇ ਚੜ੍ਹਿਆ, ਨਾਲ ਸਾਰੇ ਅਹਿਲਕਾਰ ਸੈਨਾ ਉਹਦੀ ਸਾਰੀ ਜਿਹੜੀ ਨਾਲ ਆਈ ਸੀ, ਸ਼ਿਕਾਰ ਖੇਡਣ ਚਲੇ ਗਏ। ਗੱਲਾਂ ਬਾਤਾਂ ਕਰਦਿਆਂ ਕਰਦਿਆਂ ਦੇਖਿਆ ਕਿ ਅਚਾਨਕ ਇੱਕ ਸਾਹਮਣੇ ਹਿਰਨ ਆਉਂਦਾ ਹੈ ਤੇ ਹਿਰਨ ਦੇ ਪਿੱਛੇ ਰਾਜਾ ਜਿਹੜਾ ਘੋੜਾ ਦੜਾਉਂਦਾ ਹੈ, ਇੰਨੀ ਕੁ ਤੇਜ਼ ਦੜਾਉਂਦਾ, ਹਵਾ ਨਾਲ ਗੱਲਾਂ ਕਰਦਾ ਹਿਰਨ ਤੇ ਉਹ ਘੋੜਾ। ਤੇ ਜਦੋਂ ਭਜਾਉਂਦਿਆਂ ਭਜਾਉਂਦਿਆਂ ਜਿਹੜੇ ਸ਼ਹਿਰ ਤੋਂ 10 ਕੋਹ ਦੂਰ ਚਲੇ ਜਾਂਦੇ ਨੇ, ਸਾਰੇ ਵਿਛੜ ਜਾਂਦੇ ਨੇ, ਜੋ ਪਿੱਛੇ ਸੈਨਾ ਆਉਂਦੀ, ਸਤਿਗੁਰੂ ਜੀ ਆਉਂਦੇ, ਉਹਨਾਂ ਨੂੰ ਅਲੱਗ ਹੋ ਜਾਂਦਾ। ਤੇ ਖਾਲਸਾ ਜੀ ਅੱਗੇ ਜਾ ਕੇ ਜਿਹੜਾ ਹਿਰਨ ਹੈ ਉਹ ਤੇ ਅਲੋਪ ਹੋ ਜਾਂਦਾ, ਨਹੀਂ ਉਹਦਾ ਸ਼ਿਕਾਰ ਕਰ ਸਕਦਾ, ਪਰ ਥੱਕ ਜਾਂਦਾ, ਪਾਣੀ ਪਿਆਸ ਲੱਗਦੀ ਹੈ ਤੇ ਇੱਕ ਰੁੱਖ ਥੱਲੇ ਢਾਬ ਦੇਖਦਾ, ਉੱਥੇ ਖਲੋ ਕੇ ਤੇ ਉਹ ਢਾਬ ਤੋਂ ਆਪਣੇ ਹੱਥ ਮੂੰਹ ਧੋ ਕੇ ਜਲ ਛਕਦਾ। ਜਦੋਂ ਜਲ ਛਕ ਕੇ ਤੇ ਉਸ ਰੁੱਖ ਦੀ ਠੰਡੀ ਠੰਡੀ ਛਾਂ ਦੇ ਥੱਲੇ ਬੈਠਦਾ, ਓਨੇ ਚਿਰ ਨੂੰ ਇੱਕ ਚੰਡਾਲ ਦਾ ਪੁੱਤਰ ਇਹਨੂੰ ਦੇਖ ਲੈਂਦਾ ਰਾਜੇ ਨੂੰ, ਤੇ ਉਹ ਜਾ ਕੇ ਆਪਣੇ ਪਰਿਵਾਰ ਨੂੰ ਕਹਿੰਦਾ ਕਿ ਤੁਸੀਂ ਐਵੇਂ ਰੋਈ ਜਾਂਦੇ ਹੋ, ਤੜਫੀ ਜਾਂਦੇ ਹੋ, ਪਿਤਾ ਜੀ ਤੇ ਉੱਥੇ ਬੈਠੇ ਨੇ। ਉਹ ਖਾਲਸਾ ਜੀ ਜਿਹੜਾ ਸੁਪਨੇ ਵਿੱਚ ਉਹਨੇ ਚੰਡਾਲਾਂ ਦਾ ਪਰਿਵਾਰ ਵੇਖਿਆ ਸੀ ਸਾਰਾ, ਉਹ ਸਾਰਾ ਪਰਿਵਾਰ ਇਕੱਠਾ ਹੋ ਕੇ ਆ ਗਿਆ। ਉਹ ਚੰਡਾਲ ਦੀ ਜਿਹੜੀ ਘਰ ਵਾਲੀ ਸੀ ਉਹ ਵੀ ਆ ਗਈ। ਉਹ ਆ ਕੇ ਕਹਿੰਦੀ ਵੀ ਤੂੰ ਕਿਹਦੇ ਕੱਪੜੇ ਪਾਏ ਆ, ਤੂੰ ਕਿੱਥੋਂ ਪੈਸਾ ਇੰਨਾ ਲੈ ਕੇ ਆਇਆ, ਘੋੜਾ ਕਿਸ ਦਾ ਆ, ਤੂੰ ਆਹ ਸ਼ਸਤਰ ਪਾਏ ਹੋਏ ਆ, ਤੂੰ ਰਾਜਿਆਂ ਵਾਲਾ ਭੇਸ ਬਣਾਇਆ ਹੋਇਆ, ਤੂੰ ਮੇਰਾ ਪਤੀ ਹੈ, ਸਾਡੇ ਨਾਲ ਤੂੰ ਨਾਟਕ ਕੀਤਾ ਹੈ ਮਰਨ ਦਾ, ਅਸੀਂ ਤੈਨੂੰ ਮਿੱਟੀ ਵਿੱਚ ਦੱਬਿਆ ਸੀ, ਤੂੰ ਮਿੱਟੀ ਵਿੱਚੋਂ ਨਿਕਲ ਕੇ ਤੇ ਰਾਜੇ ਦਾ ਰੂਪ ਬਣਾ ਕੇ ਇੱਥੇ ਬੈਠਾ, ਅਸੀਂ ਰੋ ਰੋ ਮਰ ਚੱਲੇ ਹਾਂ। ਇੱਦਾਂ ਦੇ ਬਚਨ ਖਾਲਸਾ ਜੀ ਹੋਏ। ਸਾਰਾ ਪਰਿਵਾਰ, ਉਹ ਰਾਣੀ ਜਦੋਂ ਜਿਹੜੀ ਚੰਡਾਲਣੀ ਸੀ ਉਹ ਕਹਿੰਦੀ ਕਿ ਤੂੰ ਭਾਈ ਸਾਡੇ ਨਾਲ ਧੋਖਾ ਕੀਤਾ ਹੈ, ਤੇਰੇ ਬੱਚੇ ਨੇ ਆ ਸਾਰਾ ਤੇਰਾ ਪਰਿਵਾਰ ਤੇਰੇ ਕਰਕੇ ਰੋ ਰਿਹਾ, ਤੂੰ ਇਹਨਾਂ ਨੂੰ ਇੰਨਾ ਪਿਆਰ ਕਰਦਾ ਸੀ ਵੀ ਤੂੰ ਇੱਥੇ ਕਿਉਂ ਬੈਠਾ ਛੱਡ ਕੇ। ਤੇ ਰਾਜਾ ਖਾਲਸਾ ਜੀ ਜਦੋਂ ਉਹਨਾਂ ਸਾਰਿਆਂ ਨੂੰ ਦੇਖਦਾ, ਕਿਉਂਕਿ ਸੁਪਨੇ ਵਿੱਚ ਸਾਰਿਆਂ ਨੂੰ ਵੇਖਿਆ ਹੁੰਦਾ, ਸਾਰਿਆਂ ਦੇ ਨਾਲ ਉਹਨੇ ਜ਼ਿੰਦਗੀ ਬਤੀਤ ਕੀਤੀ ਹੁੰਦੀ ਆ, ਉਹ ਸਾਰਿਆਂ ਨੂੰ ਪਛਾਣ ਜਾਂਦਾ ਵੀ ਇਹ ਸਾਰੇ ਤਾਂ ਮੇਰੇ ਸੁਪਨੇ ਵਾਲੇ ਨੇ। ਪਰ ਉਹਨਾਂ ਨੂੰ ਕਹਿੰਦਾ ਵੀ ਮੇਰੇ ਤੋਂ ਪਰੇ ਰਹੋ, ਵੀ ਚੰਡਾਲਾਂ ਨੂੰ ਕਹਿੰਦਾ ਮੈਨੂੰ ਛੂਹੋ ਨਾ, ਮੈਂ ਰਾਜਾ ਹਾਂ, ਤੁਸੀਂ ਆਮ ਬੰਦੇ ਹੋ। ਉਹਨਾਂ ਨੂੰ ਪਰੇ ਹਟਣ ਨੂੰ ਕਹਿੰਦਾ। ਉਸ ਵੇਲੇ ਉਹਦੀ ਜਿਹੜੀ ਚੰਡਾਲਣੀ ਸੀਗੀ ਉਹ ਕਹਿੰਦੀ ਵੀ ਕੀ ਗੱਲ, ਅੱਗੇ ਤੂੰ ਆਪਣੇ ਬੱਚਿਆਂ ਦੇ ਨਾਲ ਖੇਡਦਾ ਸਾਂ, ਹੱਸਦਾ ਸਾਂ, ਸਾਰੇ ਪਰਿਵਾਰ ਨਾਲ ਗੱਲਾਂ ਬਾਤਾਂ ਕਰਦਾ ਸਾਂ, ਤੇਰਾ ਸਾਰੇ ਪਰਿਵਾਰ ਨਾਲ ਮੋਹ ਸੀ, ਮੇਰੇ ਨਾਲ ਤੇਰਾ ਪ੍ਰੇਮ ਸੀ, ਹੁਣ ਸਾਨੂੰ ਤੂੰ ਧੱਕੇ ਮਾਰਦਾ। ਜਦੋਂ ਖਾਲਸਾ ਜੀ ਇੰਨੀ ਬਹਿਸ ਚੱਲਦੀ ਹੋਈ ਸੀ, ਓਨੇ ਚਿਰ ਨੂੰ ਸਤਿਗੁਰੂ ਜੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਉੱਥੇ ਪਹੁੰਚ ਜਾਂਦੇ। ਤੇ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਇਹ ਝਗੜਾ ਸੁਣਦੇ, ਸਤਿਗੁਰੂ ਜੀ ਪੁੱਛਣਾ ਕਰਦੇ ਕੀ ਗੱਲ ਹੈ ਭਾਈ। ਉਸ ਵੇਲੇ ਉਹ ਚੰਡਾਲਾਂ ਦੇ ਜਿਹੜੇ ਪਰਿਵਾਰ ਸੀ ਉਹ ਕਹਿੰਦੇ ਵੀ ਇਹ ਸਾਡਾ ਬੰਦਾ, ਸਾਡਾ ਸੰਬੰਧੀ ਹੈ। ਉਹ ਇਸਤਰੀ ਕਹਿੰਦੀ ਵੀ ਮੇਰਾ ਇਹ ਪਤੀ ਆ, ਸਾਰੇ ਇਹਦੇ ਬੱਚੇ ਨੇ, ਇਹ ਪਤਾ ਨਹੀਂ ਗੁਰੂ ਜੀ ਕਿੱਥੋਂ ਇਹਨੇ ਭੇਖ ਬਣਾਇਆ, ਕਿਸੇ ਰਾਜੇ ਨੂੰ ਲੁੱਟਿਆ, ਕੀ ਕੀਤਾ, ਵੀ ਇਹ ਹੁਣ ਸਾਡੀ ਮੰਨਦਾ ਨਹੀਂ, ਘਰ ਜਾਂਦਾ ਨਹੀਂ, ਅਸੀਂ ਇਹਦੇ ਵਿਰਲਾਪ ਵਿੱਚ ਰੋਂਦੇ ਹਾਂ। ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਕਹਿਣਾ ਕੀਤਾ, ਭਾਈ ਤੁਹਾਨੂੰ ਕਿਵੇਂ ਪਤਾ ਇਹ ਤੁਹਾਡਾ ਸੰਬੰਧੀ ਹੈ? ਤੇ ਉਹ ਕਹਿੰਦੇ ਵੀ ਮਹਾਰਾਜ ਸੱਚੇ ਪਾਤਸ਼ਾਹ ਅਸੀਂ ਇਹਦੇ ਨਾਲ ਕੱਟੇ ਆ ਦਿਨ, ਇਹਦੇ ਨਾਲ ਰਹੇ ਆ, ਸਾਰਾ ਇਹਦਾ ਪਰਿਵਾਰ ਹੈ, ਮਹਾਰਾਜ ਜੀ ਤੁਸੀਂ ਨਿਬੇੜਾ ਕਰੋ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿਣ ਲੱਗੇ ਵੀ ਭਾਈ, ਤੁਸੀਂ ਆਪਣੇ ਬੰਦੇ ਨੂੰ ਕੀ ਕੀਤਾ, ਸੰਸਕਾਰ ਕੀਤਾ ਕਿ ਦਫਨਾਉਣਾ ਕੀਤਾ? ਉਹਨਾਂ ਨੇ ਦੱਸਿਆ ਕਿ ਅਸੀਂ ਮਹਾਰਾਜ ਮਿੱਟੀ ਵਿੱਚ ਦਫਨਾਉਣਾ ਕੀਤਾ। ਉਹ ਕਹਿੰਦੇ ਵੀ ਜਾਓ, ਜਾ ਕੇ ਉਹ ਮਿੱਟੀ ਪੱਟੋ, ਉੱਥੇ ਵੇਖੋ ਤੁਹਾਡਾ ਪਰਿਵਾਰ ਜਿਹੜਾ ਸੰਬੰਧੀ ਤੁਹਾਡਾ ਜਿਹੜਾ ਜੀ ਸੀਗਾ, ਉਹ ਵੇਖੋ ਉੱਥੇ ਹੈਗਾ। ਇਹ ਗੱਲ ਸਾਰਿਆਂ ਨੂੰ ਚੰਗੀ ਲੱਗੀ। ਖਾਲਸਾ ਜੀ, ਉਹਨਾਂ ਨੇ ਜਾ ਕੇ ਜਦੋਂ ਕਬਰ ਪੁੱਟਣਾ ਕੀਤੀ, ਕਬਰ ਪੁੱਟ ਕੇ ਵੇਖੀ ਤੇ ਵਿੱਚ ਉਹਦਾ ਸਰੀਰ ਸੀ ਤੇ ਇਹ ਵੇਖ ਕੇ ਉਹ ਹੈਰਾਨ ਹੋ ਗਏ। ਉਹਨਾਂ ਨੇ ਮਹਾਰਾਜ ਕੋਲੋਂ ਮਾਫੀ ਮੰਗੀ, ਰਾਜੇ ਕੋਲੋਂ ਮਾਫੀ ਮੰਗੀ, ਆਪੋ ਆਪਣੇ ਘਰ ਨੂੰ ਚਲੇ ਗਏ ਵਿਰਲਾਪ ਕਰਦੇ। ਸਤਿਗੁਰੂ ਦੀਨ ਦੁਨੀ ਦੇ ਮਾਲਕ ਸਤਿਗੁਰੂ ਘੋੜੇ ਘੋੜੇ ਤੇ ਚੜ੍ਹ ਕੇ ਖਾਲਸਾ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਆ ਗਏ, ਪਿੱਛੇ ਪਿੱਛੇ ਰਾਜਾ ਆਉਂਦਾ। ਹੁਣ ਰਾਜਾ ਹੈਰਾਨ ਹੈ ਵੀ ਇਹ ਕਿਵੇਂ ਹੋ ਸਕਦਾ ਵੀ ਰਾਤ ਮੈਂ ਸੁਪਨੇ ਵਿੱਚ ਇਹ ਸਾਰਾ ਪਰਿਵਾਰ ਮੇਰਾ ਹੀ ਹੈ, ਵੀ ਰਾਤ ਮੈਂ ਸੁਪਨੇ ਵਿੱਚ ਇਹਨਾਂ ਨਾਲ ਰਿਹਾ ਆ, ਸਭ ਕੁਝ ਕੀਤਾ, ਮੇਰੇ ਬੱਚੇ ਨੇ, ਮੈਂ ਬੱਚੇ ਹੱਥੀਂ ਵਿਆਹੇ ਨੇ, ਇਹ ਸਾਰਾ ਹੀ ਪਰਿਵਾਰ ਮੇਰਾ, ਇਹ ਕੀ ਹੋ ਸਕਦਾ? ਖਾਲਸਾ ਜੀ, ਸੁੰਨ ਪੈ ਗਈ ਸਰੀਰ ਨੂੰ, ਕੋਈ ਸੋਚਦਾ ਸੋਚੀ ਜਾਂਦਾ, ਕੋਈ ਬੋਲ ਨਹੀਂ ਸਕਦਾ। ਸਤਿਗੁਰੂ ਜੀ ਦੇ ਚਰਨਾਂ ਵਿੱਚ ਪਹੁੰਚ ਕੇ ਬੇਨਤੀ ਕਰਦਾ, ਮਹਾਰਾਜ ਸੱਚੇ ਪਾਤਸ਼ਾਹ, ਇਹ ਕੀ ਕੌਤਕ ਸੀ? ਮਹਾਰਾਜ ਤੁਸੀਂ ਉਹ ਜਾਣਦੇ ਹੋ, ਤੁਸੀਂ ਸਮਰੱਥ ਹੋ, ਤੁਸੀਂ ਕਿਰਪਾ ਕਰੋ। ਮੈਂ ਮੂਰਖ ਸਾਂ ਸਤਿਗੁਰੂ, ਮੈਂ ਤਰਕ ਕੀਤਾ ਤੁਹਾਡੇ ਤੇ, ਤੁਸੀਂ ਕਿਰਪਾ ਕਰਕੇ ਮੇਰਾ ਸ਼ੰਕਾ ਨਿਵਰਤ ਕਰੋ। ਉਸ ਵੇਲੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਹਿਣਾ ਕਰਦੇ ਕਿ ਭਾਈ ਤੂੰ ਕਿਹਾ ਸੀ, ਤੂੰ ਇੱਕ ਸ਼ਬਦ ਸੁਣਿਆ ਸੀ, ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ, ਵੀ ਜਿਹੜਾ ਲੇਖ ਹੈ ਕਰਤਾਰ ਵਾਹਿਗੁਰੂ ਜੀ ਨੇ ਲਿਖਣਾ ਕੀਤਾ ਉਹ ਮਿਟ ਨਹੀਂ ਸਕਦਾ, ਤੇ ਫਿਰ ਗੁਰੂ ਦੀ ਸ਼ਰਨ ਆਉਣ ਦਾ ਕੀ ਫਾਇਦਾ? ਮਹਾਰਾਜ ਕਹਿੰਦੇ ਗੁਰੂ ਦੀ ਸ਼ਰਨ ਆਉਣ ਦਾ ਇਹ ਫਾਇਦਾ ਹੈ ਕਿ ਤੈਨੂੰ ਚੰਡਾਲਾਂ ਦੇ ਘਰ ਜਨਮ ਲੈਣਾ ਪੈਣਾ ਸੀ, ਇਹ ਰਾਜ ਭਾਗ ਭੋਗ ਕੇ ਜਦੋਂ ਤੂੰ ਮਰਨਾ ਸੀ ਫਿਰ ਤੇਰਾ ਜਨਮ ਚੰਡਾਲਾਂ ਦੇ ਘਰ ਹੋਣਾ ਸੀ ਤੇ ਚੰਡਾਲ ਬਿਰਤੀ ਹੋਣੀ ਸੀ, ਉੱਥੇ ਤੇਰੇ ਬੱਚੇ ਪੁੱਤ ਪੋਤਰੀਆਂ ਸਭ ਕੁਝ ਹੋਣਾ ਸੀ, ਤੇਰਾ ਐਡਾ ਵੱਡਾ ਪਰਿਵਾਰ ਹੋਣਾ ਸੀ। ਪਰ ਤੂੰ ਗੁਰੂ ਨਾਨਕ ਦੇ ਘਰ ਆਇਆ, ਗੁਰੂ ਨਾਨਕ ਦੀ ਸ਼ਰਨ ਆਇਆ, ਭੇਟਾ ਲੈ ਕੇ ਆਇਆ, ਸ਼ਰਧਾ ਭਾਵਨਾ ਰੱਖ ਕੇ ਆਇਆ, ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਤੇਰੇ ਮੱਥੇ ਉੱਤੇ ਲਿਖਿਆ ਭੋਗ ਜਿਹੜਾ ਤੂੰ ਭੋਗਣਾ ਸੀ, ਜਿਹੜਾ ਲੇਖ ਭੋਗਣਾ ਸੀ, ਉਹ ਮਹਾਰਾਜ ਨੇ ਤੈਨੂੰ ਸੁਪਨੇ ਵਿੱਚ ਭੁਗਾ ਦਿੱਤਾ। ਜਿਵੇਂ ਖਾਲਸਾ ਜੀ ਸਾਡੇ ਕਈ ਕਰਮ ਹੁੰਦੇ ਨੇ ਮਾੜੇ, ਤੇ ਗੁਰੂ ਦੀ ਸ਼ਰਨ ਜਾ ਕੇ ਉਹ ਜਿਹੜਾ ਕਰਮ ਹੁੰਦਾ ਹੈ ਨਾ, ਉਹ ਮਹਾਰਾਜ ਕਈ ਵਾਰ ਸਾਡੀ ਸੁਪਨੇ ਵਿੱਚ ਕੱਟ ਦਿੰਦੇ। ਕਈ ਵਾਰੀ ਖਾਲਸਾ ਜੀ ਕਈਆਂ ਨਾਲ ਹੁੰਦਾ ਹੈ, ਉਹਨਾਂ ਦੇ ਸੱਟ ਲੱਗਣੀ ਹੁੰਦੀ ਹੈ, ਜਿਹੜੇ ਬਾਣੀ ਪੜ੍ਹਦੇ ਅਭਿਆਸ ਕਰਦੇ ਉਹਨਾਂ ਨੂੰ ਸੁਪਨੇ ਵਿੱਚ ਅਨੁਭਵ ਹੋ ਜਾਂਦਾ, ਸੁਪਨੇ ਵਿੱਚ ਸਤਿਗੁਰੂ ਜੀ ਉਹਦੇ ਉਹ ਸੱਟ ਲਾ ਕੇ ਉਹਨੂੰ ਮੇਟ ਦਿੰਦੇ। ਇੱਦਾਂ ਦੀ ਕਿਰਪਾ ਸਤਿਗੁਰੂ ਜੀ ਕਰਦੇ। ਸੋ ਖਾਲਸਾ ਜੀ ਉਸ ਵੇਲੇ ਸਤਿਗੁਰੂ ਜੀ ਦੇ ਚਰਨ ਫੜੇ ਰਾਜੇ ਨੇ, ਮਹਾਰਾਜ ਸੱਚੇ ਪਾਤਸ਼ਾਹ ਦੀ ਮਹਿਮਾ ਕੀਤੀ, ਸਤਿਗੁਰੂ ਜੀਆਂ ਨੂੰ ਧੰਨ ਆਖਿਆ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਉਸਤਤੀ ਕੀਤੀ। ਫਿਰ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਵੇਲੇ ਸਰੋਵਰ ਦੀ ਤਿਆਰੀ ਕਰਨੀ ਸੀ। ਫਿਰ ਮੰਡੀ ਰਿਆਸਤ ਦੇ ਰਾਜੇ ਨੇ ਖਾਲਸਾ ਜੀ ਉਹ ਸਰੋਵਰ ਦੀ ਸੇਵਾ ਲਈ ਸੀ ਕਿ ਮਹਾਰਾਜ ਸੱਚੇ ਪਾਤਸ਼ਾਹ ਅਸੀਂ ਮਾਇਆ ਦਾ ਯੋਗਦਾਨ ਪਾਵਾਂਗੇ, ਤੁਸੀਂ ਸਮਰੱਥ ਹੋ, ਤੁਸੀਂ ਹਰ ਪ੍ਰਕਾਰ ਪੂਰਨ ਹੋ, ਤੁਹਾਡੀ ਸ਼ਰਨ ਆਇਆ ਮਹਾਰਾਜ, ਮੇਰਾ ਇੱਕ ਜਨਮ ਜਿਹੜਾ ਸੀ ਸੁਪਨੇ ਵਿੱਚ ਕੱਟਿਆ ਗਿਆ। ਸੋ ਐਡੀ ਕਿਰਪਾ ਦੇ ਮਾਲਕ ਨੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ। ਖਾਲਸਾ ਜੀ ਮਹਾਰਾਜ ਨੂੰ ਕਿਤੇ ਐਵੇਂ ਨਾ ਜਾਣਿਓ ਕਿ ਕੋਈ ਐਵੇਂ ਪੀਰ ਪੈਗੰਬਰ ਮਾੜਾ ਮੋਟਾ ਕੋਈ ਔਲੀਆ ਥੋੜ੍ਹੀ ਬਹੁਤੀ ਸ਼ਕਤੀ ਲਈ ਫਿਰਦਾ।
ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿਣਾ ਕਰਦੇ। ਸੋ ਖਾਲਸਾ ਜੀ ਵੇਖੋ, ਮਹਾਰਾਜ ਨੇ ਜਿਵੇਂ ਉਹ ਮੰਡੀ ਰਿਆਸਤ ਦੇ ਰਾਜੇ ਦਾ ਜਿਹੜਾ ਲੇਖ ਸੀਗਾ ਉਹ ਸੁਪਨੇ ਵਿੱਚ ਮੇਟ ਦਿੱਤਾ। ਤੇ ਪਤਾ ਨਹੀਂ ਅਸੀਂ ਕਿੰਨੇ ਕੁ ਜਨਮ ਧਾਰਨੇ ਨੇ, ਕਿੰਨੇ ਕੁ ਪਾਪ ਕਰਨੇ ਨੇ, ਕਿੰਨੇ ਕੁ ਪਾਪ ਕਮਾਉਣੇ ਨੇ, ਮਾੜੇ ਕਰਮ ਕਰਨੇ ਨੇ। ਜੇ ਸਤਿਗੁਰੂ ਦੀ ਬਾਣੀ ਪੜ੍ਹਾਂਗੇ, ਸਤਿਗੁਰੂ ਤੇ ਓਟ ਆਸਰਾ ਰੱਖਾਂਗੇ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਵੀ ਮਾੜੇ ਪਾਪਾਂ ਨੂੰ ਸੁਪਨੇ ਵਿੱਚ ਕੱਟ ਦੇਣਗੇ, ਸੁਪਨੇ ਵਿੱਚ ਵਿਖਾ ਦੇਣਗੇ। ਜਿਵੇਂ ਖਾਲਸਾ ਜੀ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਕੋਲੇ ਵੀ ਇੱਕ ਸਿੱਖ ਆਇਆ ਸੀ, ਉਹਨੇ ਵੀ ਸਤਿਗੁਰੂ ਮਹਾਰਾਜ ਦੀ ਸ਼ਰਨ ਆਉਣਾ ਕੀਤਾ ਤੇ ਮਹਾਰਾਜ ਦੀ ਸ਼ਰਨ ਆ ਕੇ ਰਾਤ ਅਨੰਦਪੁਰ ਸਾਹਿਬ ਰਹਿਣਾ ਕੀਤਾ। ਤੇ ਖਾਲਸਾ ਜੀ ਜਦੋਂ ਮਹਾਰਾਜ ਦੀ ਸ਼ਰਨ ਆਇਆ ਤੇ ਰਾਤ ਨੂੰ ਸੁੱਤਾ ਤੇ ਸੁਪਨੇ ਦੇ ਵਿੱਚ ਕਦੇ ਕੁੱਤਾ ਬਣ ਜੇ, ਕਦੇ ਬਿੱਲਾ ਬਣ ਜੇ, ਕਦੇ ਸੱਪ ਬਣਿਆ, ਕਦੇ ਕੁਛ, ਕਦੇ ਬਿੱਛੂ, ਕਦੇ ਸ਼ੇਰ ਬਣਿਆ, ਕਦੇ ਹਾਥੀ ਬਣਿਆ, ਕਦੇ ਕੀੜਾ ਬਣਿਆ, ਕਦੇ ਟਿੱਡਾ ਬਣਿਆ, ਕਈ ਪ੍ਰਕਾਰ ਦੇ ਉਹਨੇ ਜਨਮ ਭੋਗੇ, 100 ਜਨਮ ਭੋਗਿਆ। ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਰਨ ਆ ਗਿਆ। ਸਵੇਰੇ ਮਹਾਰਾਜ ਦੇ ਦਰਬਾਰ ਵਿੱਚ ਆ ਕੇ ਸਤਿਗੁਰ ਦੇ ਚਰਨ ਫੜਨੇ ਕੀਤੇ, ਸਤਿਗੁਰੂ ਜੀ ਮੈਂ ਇੰਨਾ ਚਿਰ ਬਾਹਰ ਰਿਹਾ, ਕਦੇ ਤੁਹਾਡੀ ਸ਼ਰਨ ਨਹੀਂ ਆਇਆ। ਮਹਾਰਾਜ ਇੰਨੀ ਜ਼ਿੰਦਗੀ ਲੰਘ ਗਈ, ਕਦੇ ਸੁਪਨੇ ਨਹੀਂ ਆਏ, ਪਰ ਸਤਿਗੁਰੂ ਜੀ ਮੈਂ ਰਾਤ ਦਾ ਤੁਹਾਡੀ ਸ਼ਰਨ ਆਇਆ, ਤੁਹਾਡੇ ਦਰਬਾਰ ਵਿੱਚ, ਤੁਹਾਡੇ ਅਨੰਦਪੁਰ ਸਾਹਿਬ ਵਿੱਚ ਰਹਿਣਾ ਕੀਤਾ। ਮਹਾਰਾਜ ਰਾਤ ਮੈਂ 100 ਜਨਮ ਭੋਗਿਆ। ਮਹਾਰਾਜ ਕਦੀ ਮੈਂ ਕੁੱਤਾ ਬਣ ਜਾਵਾਂ, ਕਦੇ ਬਿੱਲਾ ਬਣ ਜਾਵਾਂ, ਕਦੇ ਕੁਛ ਬਣ ਜਾਂ, ਕਦੇ ਕੁਛ ਬਣ ਜਾਂ, ਕਿ ਸਤਿਗੁਰੂ ਜੀ ਇਹ ਮੇਰੇ ਨਾਲ ਕਿਉਂ ਹੋਇਆ? ਉਸ ਵੇਲੇ ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਕਹਿਣਾ ਕੀਤਾ ਸੀ, ਗੁਰਸਿੱਖਾ ਤੂੰ ਧੰਨ ਗੁਰੂ ਨਾਨਕ ਸਾਹਿਬ ਦੀ ਸ਼ਰਨ ਆਇਆ ਏ, ਤੂੰ ਧੰਨ ਗੁਰੂ ਨਾਨਕ ਸਾਹਿਬ ਦੇ ਦਰ ਤੇ ਆਇਆ ਏ, ਤੇਰੇ ਇਹ ਦਰ ਤੇ ਆਉਣ ਨਾਲ ਜਿਹੜਾ ਤੇਰਾ 100 ਜਨਮ ਤੂੰ ਭੋਗਣਾ ਸੀ, ਤੂੰ ਕੁੱਤਾ ਵੀ ਬਣਨਾ ਸੀ, ਤੂੰ ਬਿੱਲਾ ਵੀ ਬਣਨਾ ਸੀ, ਤੂੰ ਸੱਪ ਵੀ ਬਣਨਾ ਸੀ, ਇਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਤੇਰੇ ਤੇ ਕਿਰਪਾ ਕੀਤੀ ਹੈ, ਤੂੰ ਦਰ ਤੇ ਆਇਆ, ਤੂੰ ਸ਼ਰਨ ਆਇਆ ਹੈ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ, ਮਹਾਰਾਜ ਨੇ ਤੇਰਾ 100 ਜਨਮ ਤੈਨੂੰ ਸੁਪਨੇ ਵਿੱਚ ਹੀ ਕੱਟ ਦਿੱਤਾ, ਸੁਪਨੇ ਵਿੱਚ ਹੀ ਵਿਖਾ ਦਿੱਤਾ। ਤੇ ਖਾਲਸਾ ਜੀ ਜਿਹੜਾ ਮਹਾਰਾਜ ਦਾ ਲਿਖਿਆ ਹੁੰਦਾ ਲੇਖ ਕਦੇ ਮਿਟਦਾ ਨਹੀਂ, ਪਰ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਰਹਿਮਤ ਹੋ ਜੇ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਕਿਰਪਾ ਹੋ ਜੇ, ਉਹ ਜਿਹੜਾ ਲੇਖ ਹੁੰਦਾ ਸੁਪਨੇ ਵਿੱਚ ਵੀ ਕੱਟਿਆ ਜਾਂਦਾ। ਬੰਦਾ ਭੋਗ ਵੀ ਲੈਂਦਾ ਪਰ ਉਹਨੂੰ ਫੀਲ ਨਹੀਂ ਹੁੰਦਾ। ਜਿਵੇਂ ਸੱਪ ਆਰਾਮ ਨਾਲ ਕੁੰਜ ਲਾਹ ਲੈਂਦਾ। ਜਿਵੇਂ ਖਾਲਸਾ ਜੀ ਕੋਈ ਕਿਸੇ ਨੂੰ ਕਵੇ ਵੀ ਇਹਨੂੰ ਮਾਰ, ਇਹਨੂੰ ਕੁਛ ਮਾਰ, ਤੇ ਖਾਲਸਾ ਜੀ ਜੇ ਆਪਾਂ ਉਹਨੂੰ ਫੁੱਲ ਮਾਰ ਦਈਏ ਉਹਦਾ ਉਹਨੂੰ ਦਰਦ ਵੀ ਨਹੀਂ ਹੁੰਦਾ ਤੇ ਆਪਣੇ ਵਾਲਾ ਕੰਮ ਵੀ ਸੂਤ ਆ ਜਾਂਦਾ ਵੀ ਅਸੀਂ ਉਹਨੂੰ ਕੁਛ ਮਾਰਿਆ। ਸੋ ਇਸੇ ਪ੍ਰਕਾਰ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਇਹ ਖੇਡ ਹੈ। ਧੰਨ ਸੱਚੇ ਪਾਤਸ਼ਾਹ ਪੰਚਮ ਪਾਤਸ਼ਾਹ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਮਹਿਮਾ। ਖਾਲਸਾ ਜੀ ਮਹਾਰਾਜ ਦਾ ਸ਼ਹੀਦੀ ਦਿਹਾੜਾ ਆ ਰਿਹਾ ਥੋੜ੍ਹੇ ਦਿਨਾਂ ਤੱਕ, ਜਿਹੜੀਆਂ ਆਪਾਂ ਛਬੀਲਾਂ ਲਾਉਂਦੇ ਹਾਂ ਸਤਿਗੁਰੂ ਦੀ ਯਾਦ ਵਿੱਚ, ਆਪਾਂ ਮਹਾਰਾਜ ਦੇ ਜੀਵਨ ਉੱਤੇ ਝਾਤ ਮਾਰਨੀ ਹੈ ਓਨੇ ਦਿਨ। ਸੋ ਆਓ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨੇ ਤੇ ਜਿਹੜੀਆਂ ਹੱਡ ਬੀਤੀਆਂ ਹੁੰਦੀਆਂ ਆਪਾਂ ਸਰਵਣ ਕਰੀਏ।
ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਜਿਨ੍ਹਾਂ ਦੀ ਕਿਰਪਾ ਹੋਈ, ਜਿਨ੍ਹਾਂ ਦੀ ਮਿਹਰ ਹੋਈ। ਖਾਲਸਾ ਜੀ, ਇੱਕ ਭੈਣ ਹੁਣਾਂ ਨੇ ਆਪਣੀ ਹੱਡ ਬੀਤੀ ਸੁਣਾਉਣਾ ਕੀਤੀ ਹੈ ਕਿ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਉਹਨਾਂ ਤੇ ਕਿਰਪਾ ਹੋਈ। ਸੋ ਖਾਲਸਾ ਜੀ, ਭੈਣ ਹੁਣਾਂ ਨੇ ਦੱਸਣਾ ਕੀਤਾ ਕਿ ਜਦੋਂ ਮੇਰਾ ਪੇਕਾ ਪਰਿਵਾਰ ਸੀ, ਉਹ ਸਾਰਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਜਪਣ ਵਾਲਾ, ਬਾਣੀ ਪੜ੍ਹਨ ਵਾਲਾ। ਮੇਰੇ ਜਿਹੜੇ ਫਾਦਰ ਸਾਹਿਬ ਸੀ, ਉਹ ਵੀ ਮਹਾਰਾਜ ਦੀ ਕਿਰਪਾ ਵਾਲੇ। ਸਾਡੇ ਘਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਸੀਗਾ। ਮਹਾਰਾਜ ਦੀ ਕਿਰਪਾ ਨਾਲ ਸੇਵਾ ਕਰਨੀ, ਦੋਵੇਂ ਟਾਈਮ ਅਸੀਂ ਮਹਾਰਾਜ ਨੂੰ ਭੋਗ ਲਵਾਉਂਦੇ ਸਾਂ। ਕੋਈ ਵੀ ਕਾਰਜ ਕਰਨਾ ਧੰਨ ਸਤਿਗੁਰੂ ਜੀਆਂ ਨੂੰ ਪੁੱਛ ਕੇ ਕਰਨਾ। ਤੇ ਗੁਰੂ ਸਾਹਿਬ ਦੀ ਕਿਰਪਾ ਹੋਈ, ਮਹਾਰਾਜ ਦੀ ਦਇਆ ਹੋਈ, ਸਾਡੇ ਸਾਰੇ ਕੰਮ ਚੱਲਦੇ ਸਨ। ਕੀ ਹੋਇਆ, ਮੇਰੇ ਕਰਮਾਂ ਦੀ ਖੇਡ ਕੋਈ ਕਿਸੇ ਪ੍ਰਕਾਰ, ਉਹ ਭੈਣ ਕਹਿੰਦੀ ਮੇਰੇ ਲਈ ਇੱਕ ਰਿਸ਼ਤਾ ਆਇਆ। ਪਹਿਲਾਂ ਮੇਰੇ ਲਈ ਕਾਫੀ ਰਿਸ਼ਤੇ ਆਏ, ਕੋਈ ਸਿਰੇ ਨਹੀਂ ਸੀ ਚੜ੍ਹਦਾ ਤੇ ਮੇਰੀ ਉਮਰ ਕਾਫੀ ਹੋਈ ਜਾ ਰਹੀ ਸੀ। ਇਸੇ ਕਰਕੇ ਇੱਕ ਰਿਸ਼ਤਾ ਆਇਆ ਸੀ, ਉਹਨਾਂ ਨੂੰ ਹਾਂ ਕਰ ਦਿੱਤੀ। ਉਹਨਾਂ ਦਾ ਕੰਮਕਾਜ ਬਹੁਤ ਚੜ੍ਹਦੀ ਕਲਾ ਵਾਲਾ ਸੀ ਤੇ ਗੁਰੂ ਸਾਹਿਬ ਦੀ ਕਿਰਪਾ ਲੱਗਦੀ ਸੀ ਵੀ ਬਹੁਤ ਚੰਗਾ ਪਰਿਵਾਰ ਹੈ, ਸਭ ਕੁਝ ਵਧੀਆ ਸੀ। ਅਸੀਂ ਪੁੱਛਣਾ ਵੀ ਕੀਤਾ ਆਸੇ ਪਾਸਿਓਂ, ਸਾਰਿਆਂ ਨੇ ਕਿਹਾ ਕਿ ਬਹੁਤ ਚੰਗਾ ਪਰਿਵਾਰ ਹੈ। ਮੇਰਾ ਉੱਥੇ ਵਿਆਹ ਹੋ ਗਿਆ। ਜਦੋਂ ਵਿਆਹ ਹੋਇਆ, ਮੈਨੂੰ ਥੋੜ੍ਹੇ ਦਿਨਾਂ ਤੱਕ ਪਤਾ ਚੱਲ ਗਿਆ ਵੀ ਇਹ ਤਾਂ ਪੀਰਾਂ ਪੈਗਾਰਾਂ ਨੂੰ ਮੰਨਦੇ ਨੇ, ਕਬਰਾਂ ਮਸਾਣਾਂ ਨੂੰ ਮੰਨਦੇ ਨੇ। ਸੋ ਉਹ ਭੈਣ ਕਹਿੰਦੀ ਜਦੋਂ ਮੈਨੂੰ ਇਹ ਚੀਜ਼ ਦਾ ਪਤਾ ਲੱਗਾ, ਮੇਰਾ ਮਨ ਹੀ ਟੁੱਟ ਗਿਆ। ਮੈਂ ਬਾਣੀ ਪੜ੍ਹਨੀ ਸਤਿਗੁਰੂ ਜੀ ਦੀ ਤੇ ਮੈਨੂੰ ਉਹਨਾਂ ਨੇ ਮਾੜਾ ਆਖਣਾ। ਮੈਂ ਕਿੰਨੀਆਂ ਹੱਡ ਬੀਤੀਆਂ ਖਾਲਸਾ ਜੀ ਐਵੇਂ ਦੀਆਂ ਸੁਣਾ ਚੁੱਕਾ। ਪਤਾ ਨਹੀਂ ਲੋਕੀ ਕਿੰਨੇ ਕੁ ਮੂਰਖ ਨੇ ਜਿਹੜੇ ਧੰਨ ਗੁਰੂ ਨਾਨਕ ਸਾਹਿਬ ਦੀ ਬਾਣੀ ਨੂੰ ਖਾਲਸਾ ਜੀ ਗਲਤ ਬੋਲਦੇ। ਪਤਾ ਨਹੀਂ ਉਹਨਾਂ ਨੂੰ ਕਿਹੜੀ ਆਤਮਾ ਨੇ ਫੜਿਆ ਹੋਇਆ, ਕਿਹੜੇ ਸ਼ੈਤਾਨ ਨੇ ਫੜਿਆ ਹੋਇਆ ਕਿ ਉਹਨਾਂ ਨੂੰ ਸਤਿਗੁਰੂ ਗੁਰੂ ਨਾਨਕ ਸਾਹਿਬ ਦੀ ਬਾਣੀ ਮਾੜੀ ਲੱਗਦੀ ਹੈ। ਉਹ ਭੈਣ ਕਹਿੰਦੀ ਵੀ ਜਦੋਂ ਮੈਂ ਬਾਣੀ ਪੜ੍ਹਨੀ ਤੇ ਸਾਰਿਆਂ ਨੇ ਮੇਰੇ ਨਾਲ ਬੁਰਾ ਵਿਵਹਾਰ ਕਰਨਾ। ਤੇ ਇੱਥੋਂ ਤੱਕ ਹੋ ਗਿਆ ਕਿ ਮੈਂ ਇੱਕ ਵਾਰ ਸਹਿਜ ਪਾਠ ਸਾਹਿਬ ਦੀ ਮੇਰੀ ਡਿਊਟੀ ਕਰਦੀ ਹੁੰਦੀ ਸੀ ਪੱਕੀ, ਮੈਂ ਸਹਿਜ ਪਾਠ ਕਦੇ ਛੱਡਿਆ ਨਹੀਂ। ਮੈਂ ਸਹਿਜ ਪਾਠ ਵਾਸਤੇ ਪੋਥੀਆਂ ਲੈ ਕੇ ਆਈ, ਮੇਰੇ ਘਰ ਵਾਲੇ ਨੇ ਵੀ ਕਹਿ ਦਿੱਤਾ ਇਹ ਪੋਥੀਆਂ ਜਿੱਥੋਂ ਲਿਆਈਆਂ ਉੱਥੇ ਛੱਡ ਆ, ਮੇਰੀ ਸੱਸ ਨੇ ਵੀ ਕਹਿ ਦਿੱਤਾ, ਮੇਰੇ ਸਹੁਰੇ ਨੇ ਵੀ ਕਹਿ ਦਿੱਤਾ। ਤੇ ਕਹਿੰਦੇ ਮੇਰਾ ਮਨ ਬੜਾ ਉਦਾਸ ਹੋਇਆ, ਮੈਂ ਹੁਣ ਕੀ ਕਰਨਾ ਸੀ, ਮੈਂ ਪੋਥੀਆਂ ਗੁਰੂ ਘਰ ਦੇ ਕੇ ਆ ਗਈ। ਪਰ ਮੈਂ ਰੋਈ ਬਹੁਤ ਕਿ ਮਹਾਰਾਜ ਸੱਚੇ ਪਾਤਸ਼ਾਹ ਮੈਨੂੰ ਕਿੱਥੇ ਸਿੱਟਣਾ ਸੀ ਤੁਸੀਂ, ਵੀ ਸਤਿਗੁਰੂ ਮੈਂ ਤਾਂ ਤੁਹਾਡੀ ਸ਼ਰਨ ਵਿੱਚ ਰਹਿੰਦੀ ਸਾਂ, ਤੁਹਾਡੀ ਬਾਣੀ ਪੜ੍ਹਦੀ ਸਾਂ, ਸੇਵਾ ਕਰਦੀ ਸਾਂ, ਪਰ ਮਹਾਰਾਜ ਮੈਨੂੰ ਇਹ ਕਿਹੜੇ ਜਿਹੇ ਬੰਦੇ ਦਿੱਤੇ ਜਿੱਥੇ ਮੇਰਾ ਰਿਸ਼ਤਾ ਹੋ ਗਿਆ। ਪਰ ਫਿਰ ਕਹਿੰਦੀ ਮੈਂ ਮਨ ਵਿੱਚ ਸੋਚਿਆ ਕਿ ਸਤਿਗੁਰੂ ਨੇ ਮੇਰਾ ਕੋਈ ਭਲਾ ਹੀ ਕਰਨਾ ਹੈ। ਕਈ ਵਾਰੀ ਸਤਿਗੁਰੂ ਜੀ ਜਦੋਂ ਸਾਨੂੰ ਦੁੱਖ ਆਉਂਦਾ ਹੈ, ਅਸੀਂ ਤੰਗੀ ਵਿੱਚ ਹੁੰਦੇ ਹਾਂ, ਕਈ ਵਾਰ ਸਤਿਗੁਰੂ ਸਾਡਾ ਭਲਾ ਕਰਦਾ ਹੁੰਦਾ ਹੈ, ਪਰ ਸਾਨੂੰ ਉਹ ਚੀਜ਼ ਚੰਗੀ ਨਹੀਂ ਲੱਗਦੀ। ਮਹਾਰਾਜ ਦੀ ਬਾਣੀ ਵਿੱਚ ਬਚਨ ਆਉਂਦੇ ਨਾ, ਤੁਮ ਕਰੋ ਭਲਾ ਹਮ ਭਲੋ ਨਾ ਜਾਣੈ। ਸੋ ਸਤਿਗੁਰੂ ਭਲਾ ਕਰਦਾ, ਅਸੀਂ ਜਾਣਦੇ ਨਹੀਂ ਹੁੰਦੇ ਖਾਲਸਾ ਜੀ, ਸਾਨੂੰ ਪਤਾ ਨਹੀਂ ਹੁੰਦਾ ਮਹਾਰਾਜ ਦੀ ਰਮਜ ਦਾ, ਮਹਾਰਾਜ ਦੀ ਖੇਡ ਦਾ। ਸੋ ਇਸੇ ਪ੍ਰਕਾਰ ਉਹ ਭੈਣ ਕਹਿੰਦੀ ਵੀ ਇੱਥੋਂ ਤੱਕ ਵੀ ਹੋ ਗਿਆ ਕਿ ਮੈਂ ਘਰੇ ਗੱਲ ਕੀਤੀ, ਮੇਰੇ ਪਰਿਵਾਰ ਆ ਕੇ ਨੇ ਉਹਨਾਂ ਨਾਲ ਗੱਲ ਕੀਤੀ ਕਿ ਤੁਸੀਂ ਕਿਉਂ ਕੁੜੀ ਨੂੰ ਰੋਕਦੇ ਹੋ ਜੋ ਬਾਣੀ ਪੜ੍ਹਦੀ ਹੈ, ਬਾਣੀ ਤਾਂ ਪੜ੍ਹਨੀ ਚਾਹੀਦੀ ਹੈ, ਸਤਿਗੁਰੂ ਦੀ ਜਿੰਨੀ ਹੋ ਸਕੇ ਓਨਾ ਜਾਪ ਕਰਨਾ ਚਾਹੀਦਾ। ਤੇ ਮੇਰੇ ਸੱਸ ਸਹੁਰੇ ਨੇ ਤੇ ਮੇਰੇ ਘਰ ਵਾਲੇ ਨੇ ਮੇਰੇ ਪਰਿਵਾਰ ਨੂੰ ਇਹ ਕਹਿ ਤਾ ਵੀ ਅੱਜ ਤੋਂ ਬਾਅਦ ਤੁਸੀਂ ਜੇ ਤੇ ਤੁਸੀਂ ਇੱਥੇ ਆਓਗੇ ਸਾਡੇ ਘਰ ਤੇ ਉੱਦਣ ਹੀ ਅਸੀਂ ਤੁਹਾਡੀ ਕੁੜੀ ਨੂੰ ਤੋਰ ਦੇਣਾ, ਅੱਜ ਤੋਂ ਬਾਅਦ ਸਾਡੇ ਘਰੇ ਨਹੀਂ ਆਉਣਾ, ਆਪਣੀ ਕੁੜੀ ਨੂੰ ਕਹੋ ਇਹ ਬਾਣੀ ਨਾ ਪੜ੍ਹੇ।
ਤੇ ਅਸੀਂ ਇਹਨੂੰ ਰੱਖਣਾ ਨਹੀਂ, ਜੇ ਤੁਸੀਂ ਸਾਡੇ ਘਰ ਪੈਰ ਪਾ ਲਿਆ ਅਸੀਂ ਤੁਹਾਡੀ ਕੁੜੀ ਨੂੰ ਤੋਰ ਦੇਣਾ। ਤੇ ਮੇਰੇ ਮਾਪੇ ਹੁਣ ਖਾਲਸਾ ਜੀ ਕੌਣ ਚਾਹੁੰਦਾ ਕਿ ਸਾਡੀ ਧੀ ਨੂੰ ਕੋਈ ਘਰੋਂ ਕੱਢੇ, ਉਹਦਾ ਘਰ ਉਜੜੇ। ਕਹਿੰਦੇ ਉਸ ਦਿਨ ਤੋਂ ਬਾਅਦ ਮੇਰੇ ਮਾਪੇ ਕਦੇ ਵੀ ਇਹ ਘਰੇ ਨਹੀਂ ਆਏ। ਤੇ ਕੁਝ 4 ਸਾਲ ਦੇ ਕਰੀਬ ਹੋ ਗਿਆ ਸੀ, ਨਾ ਪਰਿਵਾਰ ਨੇ ਆਕੜ ਛੱਡੀ ਮੇਰੇ ਸਹੁਰੇ ਪਰਿਵਾਰ ਨੇ, ਨਾ ਮੇਰੇ ਪਰਿਵਾਰ ਨੂੰ ਮਿਲਣ ਦਿੱਤਾ। ਇੱਦਾਂ ਦੀ ਹਾਲਤ ਹੋ ਗਈ। ਕਹਿੰਦੇ ਫਿਰ ਮੈਂ ਕੀ ਕਰਨਾ, ਮੈਂ ਗੁਰੂ ਸਾਹਿਬ ਦੀ ਕਿਰਪਾ ਨਾਲ ਮੈਨੂੰ 5 ਬਾਣੀਆਂ ਕੰਠ ਸਨ, ਮੈਂ ਮਹਾਰਾਜ ਦੀ ਸੇਵਾ ਕਰਨੀ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਚੁਪਹਿਰੇ ਕੱਟਣ ਲੱਗ ਪਈ ਮੈਂ ਚੋਰੀ ਛਿਪੇ, ਕਿਉਂਕਿ ਦੁਪਹਿਰ ਵੇਲੇ ਕਈ ਵਾਰ ਸੱਸ ਹੁੰਦੀ ਨਹੀਂ ਸੀ, ਜਿੱਦਣ ਉਹਨੇ ਹੋਣਾ ਨਾ ਘਰੇ ਮੈਂ ਉੱਦਣ ਹੀ ਚੁਪਹਿਰਾ ਕੱਟ ਲੈਣਾ, ਉੱਦਣ ਹੀ ਬਾਣੀ ਪੜ੍ਹ ਲੈਣੀ, ਉੱਦਣ 4 ਘੰਟੇ ਪੂਰੇ ਕਰ ਲੈਣੇ, ਕਈ ਵਾਰੀ ਲੁਕ ਛਿਪ ਕੇ ਦੇਗ ਬਣਾ ਕੇ ਅਰਦਾਸ ਕਰਨੀ। ਕਹਿੰਦੇ ਗੁਰੂ ਸਾਹਿਬ ਦੀ ਰਹਿਮਤ ਹੋ ਗਈ ਕਿ ਮੈਂ ਨਾ ਜਦੋਂ ਅਰਦਾਸਾਂ ਕਰਨੀਆਂ ਗੁਰੂ ਸਾਹਿਬ ਅੱਗੇ, ਸੱਚੇ ਪਾਤਸ਼ਾਹ ਅੱਗੇ, ਮੈਨੂੰ ਸੁਪਨੇ ਦੇ ਵਿੱਚ ਇੱਕ ਵਾਰ ਸਿੰਘ ਦਿਖਾਈ ਦਿੱਤੇ। ਉਹਨਾਂ ਨੇ ਕਹਿਣਾ ਕੀਤਾ ਕਿ ਧੀਏ ਤੂੰ ਮਹਾਰਾਜ ਦਾ ਨਾਮ ਛੱਡਣਾ ਨਹੀਂ, ਤੇਰੀ ਰਾਖੀ ਅਸੀਂ ਕਰਾਂਗੇ, ਤੈਨੂੰ ਕਿਸੇ ਪ੍ਰਕਾਰ ਡੋਲਣ ਦੀ ਲੋੜ ਨਹੀਂ। ਕਹਿੰਦੇ ਜਿਸ ਦਿਨ ਤੋਂ ਮੈਨੂੰ ਉਹ ਸੁਪਨਾ ਆਇਆ ਮੇਰਾ ਹੋਰ ਭਰੋਸਾ ਵੱਡਾ ਹੋ ਗਿਆ। ਤੇ ਉਧਰੋਂ ਕੀ ਘਟਨਾ ਮਹਾਰਾਜ ਨੇ ਵਰਤਾਉਣਾ ਕੀਤੀ, ਮੈਂ ਬਾਬਾ ਦੀਪ ਸਿੰਘ ਸਾਹਿਬ ਦਾ ਚੁਪਹਿਰਾ ਕੱਟਣਾ, ਜਿੱਦਾਂ ਕਈ ਵਾਰੀ ਸੱਸ ਨੇ ਮਹੀਨੇ 'ਚ 1-2 ਵਾਰੀ ਕਿਤੇ ਜਾਣਾ ਆਪਣੀ ਕੁੜੀ ਕੋਲੇ, ਮੈਂ ਉਦੋਂ ਚੁਪਹਿਰੇ ਕੱਟ ਲੈਣੇ, ਲੁਕ ਛਿਪ ਕੇ ਕੱਟਣੇ ਵੀ ਕਿਸੇ ਨੂੰ ਪਤਾ ਨਾ ਲੱਗੇ, ਕਿਉਂਕਿ ਬਹੁਤ ਗਲਤ ਬੋਲਦੇ ਸੀਗੇ। ਸੋ ਇਸੇ ਪ੍ਰਕਾਰ ਜਿਹੜੀ ਮੇਰੀ ਨਨਾਣ ਸੀ ਉਹਦੇ ਵਿਆਹ ਨੂੰ 8 ਸਾਲ ਹੋ ਗਏ ਸੀ, ਪਰ ਉਹਦੇ ਘਰੇ ਕੋਈ ਬੱਚਾ ਨਹੀਂ ਸੀ। ਕਈ ਪੀਰਾਂ ਪੈਗੰਬਰਾਂ ਦੇ ਗਏ, ਕਈ ਮੁਸਲਮਾਨਾਂ ਕੋਲੇ ਗਏ, ਕਈ ਪੰਡਤਾਂ ਕੋਲੋਂ ਟੇਵੇ ਖੁਲ੍ਹਾਏ, ਪਰ ਇਹਨਾਂ ਨੂੰ ਕਦੇ ਪੁੱਤ ਜਾਂ ਧੀ ਕੋਈ ਪ੍ਰਾਪਤ ਨਹੀਂ ਹੋਈ ਇਹਨਾਂ ਦੀ ਜਿਹੜੀ ਕੁੜੀ ਸੀਗੀ, ਜਿਹੜੀ ਮੇਰੀ ਨਨਾਣ ਸੀ। ਸੋ ਇੱਦਾਂ ਦੀ ਹੋਈ ਗੱਲ। ਕਹਿੰਦੇ ਮੌਕਾ ਮਿਲਿਆ ਕਿ ਮੈਂ ਨਾ ਬਾਬਾ ਦੀਪ ਸਿੰਘ ਸਾਹਿਬ ਅੱਗੇ ਰੋ ਰੋ ਕੇ ਬੜੀਆਂ ਅਰਜ਼ਾਂ ਕੀਤੀਆਂ ਕਿ ਮਹਾਰਾਜ ਮੈਂ ਤਾਂ ਬਾਣੀ ਵੀ ਲੁਕ ਛਿਪ ਕੇ ਪੜ੍ਹਦੀ ਹਾਂ, ਕਿਹੋ ਜਿਹੇ ਮਹਾਰਾਜ ਮੇਰੇ 'ਤੇ ਦਿਨ ਆ ਗਏ, ਸ਼ਹੀਦੋ ਸਿੰਘੋ ਕਿਰਪਾ ਕਰੋ, ਧੰਨ ਬਾਬਾ ਦੀਪ ਸਿੰਘ ਸਾਹਿਬ ਦਇਆ ਕਰੋ ਵੀ ਇਹਨਾਂ ਲੋਕਾਂ ਨੂੰ ਮੱਤ ਆਵੇ। ਕਹਿੰਦੇ ਮੈਂ ਉੱਦਣ ਰੋ ਰੋ ਕੇ ਅਰਦਾਸ ਕੀਤੀ, ਰਾਤ ਨੂੰ ਮੈਨੂੰ ਸ਼ਹੀਦਾਂ ਸਿੰਘਾਂ ਦੇ ਦਰਸ਼ਨ ਹੋ ਗਏ। ਜਿੱਦਾਂ ਫੌਜਾਂ ਖੜੀਆਂ ਨੇ, ਫੌਜਾਂ ਨੇ ਕੀ ਬਚਨ ਕੀਤਾ ਹੈ ਵੀ ਤੂੰ ਆਪਣੀ ਸੱਸ ਨੂੰ ਕਹਿ ਦੇ ਕਿ ਜੇ ਪੁੱਤ ਲੈਣਾ ਏ ਤੇ ਫਿਰ ਬਾਣੀ ਪੜ੍ਹਨੀ ਸ਼ੁਰੂ ਕਰ ਦਿਓ, ਜੇ ਬਾਣੀ ਨਹੀਂ ਪੜ੍ਹੋਗੇ ਤੇ ਕਦੇ ਪੁੱਤ ਪ੍ਰਾਪਤ ਨਹੀਂ ਹੋ ਸਕਦਾ। ਤੇ ਤੂੰ ਉਹਨੂੰ ਆਪਣੀ ਸੱਸ ਨੂੰ ਇਹ ਗੱਲ ਕਹਿ ਦੇ ਕਿ ਮੈਨੂੰ ਬਾਣੀ ਜਾਪ ਅਭਿਆਸ ਕਰਨ ਦੇਵੇ ਤੇ ਤੁਹਾਨੂੰ ਪੁੱਤ ਪ੍ਰਾਪਤ ਹੋਊਗਾ। ਕਹਿੰਦੇ ਮੈਂ ਜਦੋਂ ਉੱਠੀ ਸਵੇਰੇ ਮੈਨੂੰ ਇਹ ਫੀਲ ਹੋਇਆ ਵੀ ਇਹ ਕਿਹੋ ਜਿਹੀ ਚੀਜ਼, ਕਿਹੋ ਜਿਹਾ ਸੁਪਨਾ ਮੈਨੂੰ ਆਇਆ। ਕਹਿੰਦੀ ਮੈਂ ਡਰਦੀ ਝਿਜਕਦੀ ਨੇ ਆਪਣੀ ਸੱਸ ਨੂੰ ਤੇ ਸਹੁਰੇ ਨੂੰ ਇਕੱਠਿਆਂ ਕਰਕੇ ਕਹਿ ਦਿੱਤਾ ਆਪਣੇ ਘਰ 'ਚ, ਮੇਰਾ ਘਰ ਵਾਲਾ ਵੀ ਉਸ ਦਿਨ ਘਰੇ ਸੀ। ਮੈਂ ਉਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ ਚਾਹੁੰਦੇ ਹੋ ਤੁਹਾਡੀ ਕੁੜੀ ਦੇ ਘਰ ਕੋਈ ਔਲਾਦ ਹੋਵੇ? ਮੇਰੀ ਸੱਸ ਕਹਿੰਦੀ ਵੀ ਕੌਣ ਨਹੀਂ ਚਾਹੁੰਦਾ ਹੁੰਦਾ ਸਾਡੀ ਧੀ ਦੀ ਕੋਈ ਔਲਾਦ ਹੋਵੇ, ਅਸੀਂ ਚਾਹੁੰਦੇ ਹਾਂ ਕਿ ਉਹਦੀ ਇੱਜ਼ਤ ਨਹੀਂ ਉਸ ਘਰ ਦੇ ਵਿੱਚ ਜਿੰਨਾ ਚਿਰ ਔਲਾਦ ਨਹੀਂ ਹੈ ਉਹਦੇ। ਕਹਿੰਦੀ ਮੈਂ ਨਾ ਡਰਦੀ ਡਰਦੀ ਨੇ ਮਹਾਰਾਜ 'ਤੇ ਭਰੋਸਾ ਰੱਖ ਕੇ ਇੰਨੀ ਗੱਲ ਉਹਨਾਂ ਨੂੰ ਕਹਿ ਦਿੱਤੀ ਵੀ ਜੇ ਤੁਸੀਂ ਚਾਹੁੰਦੇ ਹੋ ਤੁਹਾਡੀ ਧੀ ਦੇ ਘਰੇ ਕੋਈ ਔਲਾਦ ਹੋਵੇ ਫਿਰ ਮੈਨੂੰ ਸਹਿਜ ਪਾਠ ਕਰਨ ਦਿਓ, ਮੈਨੂੰ ਗੁਰੂ ਸਾਹਿਬ ਦੀ ਬਾਣੀ ਪੜ੍ਹਨ ਦਿਓ, ਮੈਨੂੰ ਕੋਈ ਟੋਕੇ ਨਾ। ਤੇ ਮੈਂ ਤੁਹਾਨੂੰ ਇਹ ਗੱਲ ਕਹਿੰਦੀ ਹਾਂ ਕਿ ਇਹ ਸਾਲ ਦੇ ਵਿੱਚ ਵਿੱਚ ਤੁਹਾਡੀ ਧੀ ਨੂੰ ਕੋਈ ਔਲਾਦ ਪ੍ਰਾਪਤ ਹੋਊਗੀ, ਜੇ ਨਾ ਹੋਈ ਤੇ ਮੈਨੂੰ ਇਸ ਘਰ ਦੇ ਵਿੱਚੋਂ ਕੱਢ ਦਿਓ, ਮੈਂ ਆਰਾਮ ਨਾਲ ਚਲੀ ਜਾਵਾਂਗੀ।
ਭੈਣ ਕਹਿੰਦੀ ਇੰਨਾ ਭਰੋਸਾ ਕਰਕੇ ਸ਼ਹੀਦਾਂ ਸਿੰਘਾਂ ਤੇ ਮੈਂ ਇੰਨਾ ਬੋਲ ਬੋਲ ਦਿੱਤਾ। ਗੁਰੂ ਸਾਹਿਬ ਦੀ ਕਿਰਪਾ ਹੋਈ, ਮੈਨੂੰ ਘਰ ਦੇ ਕਹਿੰਦੇ ਵੀ ਤੂੰ ਪੜ੍ਹ ਲਿਆ ਕਰ। ਮੇਰੀ ਸੱਸ ਵੀ ਸਹੀ ਹੋ ਗਈ, ਸਹੁਰਾ ਵੀ ਸਹੀ ਹੋ ਗਿਆ, ਪਰ ਉਹ ਕਹਿੰਦੇ ਵੀ ਅਸੀਂ ਨਹੀਂ ਪੜ੍ਹਨੀ, ਤੂੰ ਆਪਣੇ ਕਮਰੇ 'ਚ ਅਲੱਗ ਪੜ੍ਹਿਆ ਕਰ, ਸਾਨੂੰ ਨਹੀਂ ਤੂੰ ਦਿਖਣੀ ਚਾਹੀਦੀ। ਗੁਰੂ ਸਾਹਿਬ ਦੀ ਕਿਰਪਾ ਹੋਈ, ਮੈਂ ਪੋਥੀਆਂ ਗੁਰੂ ਘਰੋਂ ਲਿਆਂਦੀਆਂ, ਸਹਿਜ ਪਾਠ ਆਰੰਭ ਕਰਤੇ, ਚੁਪਹਿਰੇ ਸਾਹਿਬ ਕਰਨ ਲੱਗ ਪਈ, ਬਾਣੀ ਪੜ੍ਹਨੀ। ਜਦੋਂ ਮੈਂ ਵਿਹਲੀ ਹੋਣਾ ਉਦੋਂ ਮੈਂ ਬਾਣੀ ਪੜ੍ਹਨੀ, ਮੈਨੂੰ ਕੋਈ ਨਹੀਂ ਸੀ ਰੋਕਦਾ ਟੋਕਦਾ। ਘਰ ਵਿੱਚ ਕਿਰਪਾ ਹੋਣ ਲੱਗ ਪਈ, ਕੋਈ ਨਹੀਂ ਕੁਛ ਕਹਿਣਾ। ਮੇਰੀ ਸੱਸ ਨੇ ਵੀ ਮੇਰੇ ਨਾਲ ਸਹੀ ਬੋਲਣਾ, ਤੇ ਕਈ ਵਾਰੀ ਮੇਰੀ ਸੱਸ ਨੇ ਟੂਕ ਮਾਰ ਦੇਣੀ, ਦੇਖ ਲਾ ਵੀ ਜੇ ਨਾ ਹੋਇਆ ਤਾਂ ਤੈਨੂੰ ਕੱਢ ਦੇਣਾ ਅਸੀਂ ਘਰੋਂ, ਇੱਦਾਂ ਦੀਆਂ ਗੱਲਾਂ ਕਰਨੀਆਂ। ਤੇ ਕਹਿੰਦੀ ਮੈਂ ਇੱਕ ਵਾਰ ਰੋ ਰੋ ਕੇ ਅਰਦਾਸ ਕੀਤੀ ਕਿ ਕਲਗੀਧਰ ਪਾਤਸ਼ਾਹ ਜੀ ਮਹਾਰਾਜ, ਮੈਂ ਬੋਲ ਤਾਂ ਦਿੱਤੀ ਆ, ਸੁਪਨੇ 'ਤੇ ਭਰੋਸਾ ਕਰਕੇ, ਸੁਪਨੇ ਵਿੱਚ ਸਿੰਘ ਦਿਖੇ ਸਨ, ਤੁਸੀਂ ਕਿਰਪਾ ਕਰਿਓ, ਮਿਹਰਾਂ ਕਰਿਓ ਸ਼ਹੀਦ ਸਿੰਘੋ, ਤੁਸੀਂ ਸਭ ਕੁਝ ਕਰਨਾ। ਤੇ ਕਹਿੰਦੇ ਤੁਸੀਂ ਮੰਨਣਾ ਨਹੀਂ, ਯਕੀਨ ਨਹੀਂ ਕਰਨਾ, ਗੁਰੂ ਸਾਹਿਬ ਦੀ ਕਿਰਪਾ ਹੋਈ, ਸਤਿਗੁਰ ਦੀ ਮਿਹਰ ਹੋਈ, 2.5-3 ਮਹੀਨੇ ਦੇ ਵਿੱਚ ਵਿੱਚ ਨਾ ਸਾਡੀ ਸੱਸ ਨੂੰ ਫੋਨ ਕਰ ਦਿੱਤਾ ਮੇਰੀ ਨਨਾਣ ਨੇ ਕਿ ਗੁਰੂ ਸਾਹਿਬ ਦੀ ਕਿਰਪਾ ਨਾਲ ਮੈਂ ਪ੍ਰੈਗਨੈਂਟ ਆ। ਤੇ ਮਹਾਰਾਜ ਦੀ ਐਸੀ ਰਹਿਮਤ ਹੋਈ, ਉਸ ਦਿਨ ਮੇਰੀ ਸੱਸ ਇੰਨੀ ਖੁਸ਼ ਹੋਈ, ਉਹਨੇ ਮੈਨੂੰ ਜੱਫੀਆਂ ਤੱਕ ਪਾਈਆਂ, ਮੈਨੂੰ ਕਿਹਾ ਵੀ ਧੀਏ ਤੇਰੇ ਬੋਲ ਸੱਚੇ ਹੋਏ, ਤੂੰ ਜਿੱਦਾਂ ਤੇਰਾ ਦਿਲ ਕਰਦਾ ਤੂੰ ਬਾਣੀ ਪੜ੍ਹਿਆ ਕਰ। ਕਹਿੰਦੇ ਉਸ ਦਿਨ ਤੋਂ ਬਾਅਦ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ 'ਤੇ ਵੀ ਜਾਣਾ ਸ਼ੁਰੂ ਕਰ ਦਿੱਤਾ ਆਪਣੇ ਘਰ ਵਾਲੇ ਨਾਲ। ਮੇਰਾ ਘਰ ਵਾਲਾ ਵੀ ਮੰਨ ਗਿਆ, ਮੇਰਾ ਸਹੁਰਾ ਸੱਸ ਵੀ ਮੰਨ ਗਏ ਵੀ ਕੁੜੀ ਦੇ ਬੋਲਾਂ 'ਚ ਕੋਈ ਜਾਨ ਹੈ। ਤੇ ਪਰ ਉਹ ਭੈਣ ਕਹਿੰਦੀ ਮੇਰੇ ਬੋਲਾਂ 'ਚ ਕਾਹਦੀ ਜਾਨ ਸੀ, ਜਾਨ ਤਾਂ ਸਤਿਗੁਰੂ ਮਹਾਰਾਜ ਦੇ ਬਚਨਾਂ 'ਚ ਸੀ। ਸੋ ਐਸੀ ਗੁਰੂ ਸਾਹਿਬ ਦੀ ਕਿਰਪਾ ਹੋਈ, ਮਹਾਰਾਜ ਦੀ ਰਹਿਮਤ ਕਿਰਪਾ ਸਦਕਾ ਜਿੱਦਾਂ ਉਸ ਤੋਂ ਬਾਅਦ ਉਹਦੇ ਘਰ ਇੱਕ ਪੁੱਤਰ ਹੁੰਦਾ, ਤੇ ਰਹਿਮਤ ਐਸੀ ਗੁਰੂ ਸਾਹਿਬ ਦੀ ਹੋਈ, ਹੌਲੀ ਹੌਲੀ ਖਾਲਸਾ ਜੀ ਮੇਰੀ ਸੱਸ ਨੇ, ਸਹੁਰੇ ਨੇ ਤੇ ਮੇਰੇ ਘਰ ਵਾਲੇ ਨੇ ਨਾ ਕਬਰਾਂ 'ਤੇ ਜਾਣਾ ਬੰਦ ਕਰਤਾ। ਹੌਲੀ ਹੌਲੀ ਹਟ ਗਏ। ਪਹਿਲਾਂ ਜਾਂਦੇ ਰਹੇ ਕੁਝ ਸਮਾਂ, ਪਰ ਗੁਰੂ ਸਾਹਿਬ ਦੀ ਕਿਰਪਾ ਨਾਲ ਜਿੱਦਾਂ ਅੱਗੇ ਉਹਨਾਂ ਨੇ ਰੋਜ਼ ਜਾਣਾ, ਤੇ ਹੁਣ ਹੌਲੀ ਹੌਲੀ ਮਹੀਨੇ 'ਚ 2 ਵਾਰੀ, ਫਿਰ ਹੌਲੀ ਹੌਲੀ ਹੋਰ ਹਟ ਗਏ। ਮੇਰੇ ਨਾਲ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ 'ਤੇ ਮੇਰਾ ਘਰ ਵਾਲਾ ਜਾਣ ਲੱਗ ਪਿਆ। ਐਸੀ ਗੁਰੂ ਸਾਹਿਬ ਦੀ ਕਿਰਪਾ ਹੋਈ, ਉਹ ਪੱਕਾ ਛੱਡ ਗਿਆ। ਸਾਡੇ ਪਰਿਵਾਰ ਨੇ ਕਬਰਾਂ ਨੂੰ ਪੂਜਣਾ ਛੱਡ ਦਿੱਤਾ। ਇਹ ਸਾਰੀ ਕਿਰਪਾ ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਵਰਤੀ, ਮਹਾਂਪੁਰਸ਼ਾਂ ਦੀ ਵਰਤੀ। ਸੋ ਖਾਲਸਾ ਜੀ, ਜਿਹੜੇ ਭਰੋਸਾ ਰੱਖਦੇ ਨੇ, ਜਿਹੜੇ ਸ਼ਰਧਾ ਰੱਖਦੇ ਨੇ, ਸਤਿਗੁਰੂ ਉਹਨਾਂ ਦੇ ਕਾਜ ਸਵਾਰਦਾ ਹੈ। ਸੋ ਖਾਲਸਾ ਜੀ, ਸ਼ਰਧਾ ਭਾਵਨਾ ਨੂੰ ਫਲ ਲੱਗਦੇ, ਜਿਹੜਾ ਸ਼ਰਧਾ ਨਹੀਂ ਕਰ ਸਕਦਾ ਉਹਨੂੰ ਖਾਲਸਾ ਜੀ ਛੇਤੀ ਕੁਛ ਪ੍ਰਾਪਤ ਨਹੀਂ ਹੁੰਦਾ। ਝੋਲੀ ਉਹਨਾਂ ਦੀ ਭਰਦੀ ਹੈ ਜਿਹੜੇ ਸਤਿਗੁਰ ਤੇ ਸ਼ਰਧਾ ਕਰਦੇ, ਸਤਿਗੁਰ ਨਾਲ ਪ੍ਰੇਮ ਕਰਦੇ, ਸਤਿਗੁਰ ਦੀ ਮਹਿਮਾ ਗਾਉਂਦੇ। ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਮਿਹਰ ਸਦਕਾ ਖਾਲਸਾ ਜੀ ਉਹ ਭੈਣ ਦੇ ਬੋਲ ਸੱਚੇ ਹੋਏ, ਕਿਉਂਕਿ ਜਿਨ੍ਹਾਂ ਨੂੰ ਆਪਣੇ ਗੁਰੂ ਤੇ ਭਰੋਸਾ ਹੁੰਦਾ ਨਾ ਖਾਲਸਾ ਜੀ, ਫਿਰ ਸਤਿਗੁਰੂ ਕਦੇ ਉਹਨਾਂ ਦਾ ਭਰੋਸਾ ਨਹੀਂ ਤੋੜਦਾ। ਦੇਖੋ ਉਹ ਭੈਣ ਦੇ ਉਦਮ ਨੇ, ਭੈਣ ਦੇ ਉਦਮ ਨੇ, ਭੈਣ ਦੇ ਅੰਦਰ ਦੀ ਦ੍ਰਿੜਤਾ ਨੇ, ਭੈਣ ਦੇ ਅੰਦਰ ਦੀ ਸ਼ਰਧਾ ਨੇ, ਵੇਖੋ ਸਾਰੇ ਪਰਿਵਾਰ ਨੂੰ ਬੰਨ੍ਹ ਦਿੱਤਾ। ਉਹਦੇ ਪਰਿਵਾਰ ਨੇ ਇੱਥੋਂ ਤੱਕ ਕਹਿ ਦਿੱਤਾ ਵੀ ਤੁਸੀਂ ਬਾਣੀ ਪੜ੍ਹਿਆ ਕਰੋ। ਗੁਰੂ ਸਾਹਿਬ ਦੀ ਕਿਰਪਾ ਹੋਈ, ਉਹੀ ਮੇਰਾ ਸਹੁਰਾ ਪਰਿਵਾਰ ਆ ਜਿਹੜਾ ਮੇਰੇ ਪੇਕੇ ਪਰਿਵਾਰ ਜਾਣ ਲੱਗਾ।
ਮੇਰਾ ਪੇਕਾ ਪਰਿਵਾਰ ਉਸੇ ਘਰ ਆਉਣ ਲੱਗਾ ਤੇ ਗੁਰੂ ਸਾਹਿਬ ਦੀ ਕਿਰਪਾ ਹੋ ਗਈ ਵੀ ਸਾਡਾ ਪਰਿਵਾਰ ਜਿਹੜਾ ਇਹਨਾਂ ਨੇ ਕਹਿ ਤਾ ਸੀ ਅਸੀਂ ਮਿਲਣਾ ਤੱਕ ਨਹੀਂ ਹੈ, ਉਹ ਆਪਣੇ ਆਪ ਸਾਰਾ ਕੁਝ ਸਹੀ ਹੋ ਗਿਆ। ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਹੋਈ। ਮੈਂ 4 ਸਾਲ ਆਪਣੇ ਪੇਕੇ ਪਰਿਵਾਰ ਨੂੰ ਨਹੀਂ ਮਿਲੀ, ਸਿਰਫ ਫੋਨ ਤੇ ਗੱਲਾਂ ਕੀਤੀਆਂ, ਪਰ ਮਿਲਣ ਨਹੀਂ ਇਹਨਾਂ ਨੇ ਦਿੱਤਾ। ਪਰ ਬਾਬਾ ਦੀਪ ਸਿੰਘ ਸਾਹਿਬ ਨੇ ਬੋਲ ਪੁਗਾਏ, ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਹੋਈ, ਮੈਂ ਆਪਣੇ ਪਰਿਵਾਰ ਨਾਲ ਵੀ ਮਿਲੀ, ਬਾਣੀ ਨਾਲ ਵੀ ਜੁੜੀ। ਹੁਣ ਖਾਲਸਾ ਜੀ ਮੇਰਾ ਘਰ ਵਾਲਾ ਵੀ ਬਾਣੀ ਪੜ੍ਹਦਾ, ਸੱਸ ਸਹੁਰਾ ਵੀ ਬਾਣੀ ਸੁਣਦੇ, ਗੁਰੂ ਘਰ ਜਾਂਦੇ। ਐਸੀ ਕਿਰਪਾ ਮਹਾਰਾਜ ਦੀ ਵਰਤੀ। ਸੋ ਖਾਲਸਾ ਜੀ ਇਹ ਸਾਰੀਆਂ ਗੱਲਾਂ ਹੁੰਦੀਆਂ, ਇਹ ਸਾਰੀਆਂ ਘਟਨਾਵਾਂ ਹੁੰਦੀਆਂ ਜਿਨ੍ਹਾਂ ਦੇ ਹਿਰਦੇ ਵਿੱਚ ਸ਼ਰਧਾ ਹੁੰਦੀ ਹੈ। ਸੋ ਇਹੋ ਜਿਹੀਆਂ ਘਟਨਾਵਾਂ ਕਈ ਵਾਰੀ ਵਾਪਰ ਜਾਂਦੀਆਂ ਜਿਨ੍ਹਾਂ ਦੇ ਖਾਲਸਾ ਜੀ ਬੰਦਾ ਯਕੀਨ ਹੀ ਨਹੀਂ ਕਰ ਸਕਦਾ, ਪਰ ਗੁਰੂ ਸਾਹਿਬ ਦੀ ਕਿਰਪਾ, ਸਤਿਗੁਰੂ ਜੀ ਕੁਝ ਵੀ ਕਰ ਸਕਦੇ। ਜਿੱਥੇ ਥਲ ਹੈ ਉੱਥੇ ਜਲ ਕਰ ਸਕਦੇ, ਜਿੱਥੇ ਜਲ ਹੈ ਉੱਥੇ ਥਲ ਕਰ ਸਕਦੇ। ਸੋ ਸਤਿਗੁਰੂ ਮਹਾਰਾਜ ਦੀ ਕਿਰਪਾ ਹੈ, ਜਿਹੜਾ ਸਤਿਗੁਰੂ ਦਿਨ ਤੋਂ ਬਾਅਦ ਰਾਤ ਬਣਾ ਰਿਹਾ ਤੇ ਰਾਤ ਤੋਂ ਬਾਅਦ ਦਿਨ ਬਣਾ ਰਿਹਾ, ਉਹ ਕੁਝ ਵੀ ਕਰ ਸਕਦਾ। ਸੋ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।